ਉਹ ਕੀ ਕਰੀ ਜਾਂਦੀ ਹੁਣ?
ਚਾਹ ਲਿਆਉਣੀ ਆ ਤੁਹਾਡੇ ਵਾਸਤੇ, ਹੋਰ ਕੀ ਕਰਦੀਆਂ? ਪੀ ਲੋ ਚਾਹ। ਹੋਰ ਕੋਈ ਕੰਮ ਧੰਦਾ ਤਾਂ ਤੁਹਾਨੂੰ ਹੈ ਨਹੀਂਗਾ, ਬਸ ਚਾਹ ਬਣਾ ਦੇ, ਚਾਹ ਬਣਾ ਦੇ ਸਾਰਾ ਦਿਨ।
ਪਰ ਚਾਹ ਤਾਂ ਹੁਣ ਪੀਣੀ ਓ ਐ।
ਚਾਹ ਤਾਂ ਪੀਣੀ ਹੈ, ਕੋਈ ਕੰਮ ਧੰਦਾ ਵੀ ਕਰ ਲਿਆ ਕਰੋ।
ਹੁਣ ਮੈਂ ਕਿੱਥੇ ਕਰ ਲਾਂ ਕੰਮ ਧੰਦਾ ਜਾ ਕੇ?
ਕੋਈ ਕੰਮ ਧੰਦਾ ਹੈ ਹੀ ਨਹੀਂ ਕੋਈ।
ਤੂੰ ਤਾਂ ਬਸ ਇਹ ਚਾਹੁੰਦੀ ਐ ਵੀ ਮੇਰੇ ਨਾਲ ਘਰ ਦੇ ਵਿੱਚ ਕੂਚਕ ਪਾਈ ਜੀ ਕਰਾਈ ਚੱਲੇ। ਕਿਉਂ?
ਅੱਛਾ, ਮੈਂ ਆ ਚਾਹੁੰਦੀ ਆ ਹੈ, ਹੋਰ ਬਾਹਰ ਕੋਈ ਕੰਮ ਧੰਦਾ ਨਹੀਂ ਹੈਗਾ ਤੁਹਾਨੂੰ? ਘਰੇ ਤਾਂ ਮੈਂ ਕਹਿੰਦੀ ਹੀ ਨਹੀਂ ਤੁਹਾਨੂੰ।
ਬਾਹਰ ਕਿਹਦੇ ਨਾਲ ਕਰਵਾ ਦਾਂ ਜਾ ਕੇ? ਮੇਰੇ ਦਿਮਾਗ 'ਚ ਫਰਕ ਹੈ ਜਾਂ ਤੇਰੇ 'ਚ ਹੈ?
ਨਾ, ਤੁਹਾਡੇ ਦਿਮਾਗ 'ਚ ਫਰਕ ਹੈ, ਮੇਰੇ ਤਾਂ ਕਾਹਨੂੰ ਹੈ। ਗੱਲ ਸੁਣੋ, ਆ ਗਵਾਂਢੀ ਦੇਖ ਲਓ ਆਪਣੇ, ਹੈ ਕਿੱਥੋਂ ਦੀ ਕਿੱਥੇ ਬਾਗੇ ਬਈ, ਆਪਾਂ ਉੱਥੇ ਹੀ ਖੜੇ ਆ।
ਕੰਮ ਕਰ ਕੋਈ, ਹੁਣ ਮੈਨੂੰ ਕੀ ਕਹਿੰਦੀ ਫਿਰ?
ਅ- ਅੱਛਾ, ਕੰਮ ਮੈਂ ਕਰਨ ਜਾਇਆ ਕਰਾਂ ਬਾਹਰ, ਤੁਸੀਂ ਤੁਸੀਂ ਵਿਹਲੇ ਹੋ, ਚੁੰਨੀ ਲੈ ਕੇ ਬਹਿ ਜਾਓ ਅੰਦਰ।
ਅਗਲੇ ਮਿਹਨਤ ਕਰਦੇ ਆ। ਜਿਆਦੇ ਭਕਾਈ ਨਾ ਮਾਰ, ਖੇਤੀਬਾੜੀ ਦਾ ਕੰਮ ਮੈਂ ਹੀ ਸਾਂਭਦਾ ਸਾਰਾ ਕੁਝ।
ਕੀ ਕਰਦੇ ਹੋ ਖੇਤੀਬਾੜੀ ਚੋਂ ਨਿਕਲਦਾ ਵੀ ਹੈ ਕੁਛ?
ਪਰ ਨਿਕਲੇ ਨਾ ਨਿਕਲੇ, ਮੈਂ ਤਾਂ ਆਪਦੀ ਮਿਹਨਤ ਕਰ ਰਿਹਾ ਨਾ।
ਫਿਰ ਹੋਰ ਕੰਮ ਕਰ ਲਓ ਨਾਲ ਨਾਲ। ਆਹ, ਮੈਂ ਤਾਂ ਐਂ ਕਹਿੰਦੀ ਆ, ਗਵਾਂਢੀ ਕਿਵੇਂ ਅੱਗੇ ਵਧੀ ਜਾਂਦੇ ਨੇ,
ਮੈਨੂੰ ਕੀ ਪਤਾ ਕਿਵੇਂ ਵਧੀ ਜਾਂਦੇ ਨੇ ਹੁਣ।
ਆਪਾਂ ਉੱਥੇ ਹੀ ਖੜੇ ਆਂਗੇ, ਨਾਲੇ ਕੰਮ ਬਰੋਬਰ ਕਰਦੇ ਆਂ ਦੇਖ।
ਸਾਲੀ ਇਹ ਗੱਲ ਤਾਂ ਹਾਂ ਯਾਰ ਜੱਸੀ, ਇਹ ਗੱਲ ਤਾਂ ਕਦੇ ਮੈਂ ਵੀ ਨਹੀਂ ਸੋਚੀ।
ਹੈ ਨਾਲੇ ਤਾਂ ਨਾਲੇ ਤਾਂ ਇਹਨਾਂ ਨੇ ਬੇੜਾ ਪੱਕਾ ਕਰਵਾ ਲਿਆ ਹੈ, ਤੇ ਨਾਲੇ ਲਿਆਂਦੀ ਗੱਡੀ। ਉਹੀ ਜੀ ਕਿਹੜੀ ਚੀਜ਼ ਇਹਨਾਂ ਦੇ ਜਿਹੜੀ ਹੈ ਨੀ ਗੀ, ਤੇ ਆਪਾਂ ਦੇਖ ਲੈ ਰੋਟੀ ਨੂੰ ਵੀ ਤਰਸਦੇ ਆਂ ਬੋਲਿਆ।
ਆਹ ਦੇਖ ਲਾ,
ਉਹੀ ਟੁੱਟੀ ਛੱਤ, ਉਹੀ ਕੱਚਾ ਵਿਹੜਾ ਐ, ਸਾਰੀ ਉਮਰ ਇੱਥੇ ਹੀ ਲੰਘ ਜੂਗੀ ਆਪਣੀ ਤਾਂ।
ਇਹ ਸਾਰੀ ਗਲਤੀ ਨਾ ਆਪਣੇ ਵਾਲੇ ਬੁੜੇ ਦੀ ਹੈ। ਤੂੰ ਉਹਨੂੰ ਸਹੀ ਹੋ ਕਹਿੰਦੀ ਹੁੰਨੀ ਆ। ਜੇ ਉਹਨੇ ਮਾੜਾ ਮੋਟਾ ਕੁਝ ਬਣਾ ਕੇ ਦਿਆ ਹੁੰਦਾ, ਆਪਣਾ ਘਰ ਵੀ ਹੁਣ ਕੋਠੀ ਵਰਗਾ ਪਿਆ ਹੁੰਦਾ ਹੈ। ਵੀ ਦੱਸ ਤੂੰ ਪਤਾ ਨਹੀਂ ਕਿੱਥੇ ਪੈਸਾ ਜੋੜੀ ਗਿਆ, ਨਾ ਕੋਈ ਜ਼ਮੀਨ ਵੇਚਣ ਦਿੰਦਾ ਨਾ ਕੁਝ ਕਰਨ ਦਿੰਦਾ। ਮਤਲਬ ਵੇਚ ਕੇ ਹੁਣ ਪਾ ਦੂੰ ਕੋਠੀ।
ਅੱਛਾ ਚੱਲ, ਉਹਨੇ ਤਾਂ ਨਹੀਂ ਕੀਤਾ ਹੈਗਾ, ਤੁਸੀਂ ਕੀ ਕਰ ਲਿਆ ਫਿਰ? ਉਹ ਤਾਂ ਬੁੜਾ ਹੈ, ਚੱਲ ਹੋ ਗਿਆ ਬਈ, ਉਹ ਤਾਂ ਉਮਰ ਲੰਘ ਗਈ ਹੁਣ ਦੇਖ। ਆ ਗਿਆ।
ਉਮਰ ਲੰਘ ਗਈ।
ਬਣ ਗਿਆ ਭਾਈ ਰੋਟੀ ਟੁੱਕ ਜਵਾਖੋ?
ਕਿੱਥੇ ਬਣ ਗਿਆ ਬਾਪੂ, ਬਣਾਉਣੀ ਆ ਹੁਣ। ਆਹ ਕੰਮ ਬਥੇਰੇ ਹੁੰਦੇ ਨੇ ਭਾਈ ਕਰਨ ਵਾਲੇ, ਦੇਖ ਉਧਰ ਡੰਗਰ ਪਸ਼ੂਆਂ ਦਾ ਕਰਕੇ ਆਉਣੀ ਆ ਪਹਿਲਾਂ।
ਬਣਾਓ ਭਾਈ ਫੇਰ। ਚੱਲ ਕੰਮ ਤਾਂ ਹੁਣ ਬਣੀ ਜਾਣਗੇ ਭਾਈ, ਕੰਮ ਤਾਂ ਹੋਈ ਜਾਂਦੇ ਨੇ। ਹੁਣ ਢਿੱਡ ਤਾਂ ਖਾਣ ਨੂੰ ਮੰਗਦੀ ਐ ਆਪਦਾ ਟਾਈਮ ਸਿਰ।
ਢਿੱਡ ਤਾਂ ਖਾਣ ਨੂੰ ਮੰਗਦਾ ਬਾਪੂ, ਫਿਰ ਬਣਾਉਣੀ ਆ ਹੁਣ ਦੱਸ ਬਈ, ਇਕੱਲੀ ਨੂੰ ਬਥੇਰੇ ਕੰਮ ਹੋ ਜਾਂਦੇ ਨੇ ਮੈਨੂੰ ਤਾਂ।
ਐਡਾ ਹੈ ਬਾਪੇ ਤਾਂ ਐ ਬਾਪੇ।
ਨਹੀਂ ਨਹੀਂ, ਮੈਂ ਤਾਂ ਸਰੋਂ ਜੀ ਕਟਾਉਣ ਗਿਆ ਸੀ, ਮੈਂ ਫਿਰ ਆਪਾਂ ਵੀ ਕੁੱਟਾਂਗੇ ਪਰਸੋਂ ਨੂੰ।
ਅੱਛਾ, ਸਰੋਂ ਕਟਾਣ ਗਿਆ ਸੀ।
ਹਾਂ, ਤੇ ਤਾਏ ਕਹਿੰਦੇ ਸਰੋਂ ਕੁੱਟੀ ਦੀ ਮੈਂ ਜਿੰਨਾ।
ਉੱਥੇ ਤਾਂ ਬੈਠਾ ਜੀ ਮੈਂ, ਮੈਨੂੰ ਤਾਂ ਕਿਤੇ ਦੇਖਿਆ ਨਹੀਂ ਹੈ। ਕਿਉਂ ਝੂਠ ਤਬਾਨ ਬੋਲਦਾ ਹੁੰਦਾ? ਬੈਠਾ ਤੂੰ ਤਾਂ ਸੱਥ 'ਚ ਤਾਂਸ ਖੇਡ ਰਿਹਾ ਸੀਗਾ।
ਹੂੰ, ਬਸ ਆਹੀ ਕੰਮ ਨੇ ਬਾਪੂ ਤੈਨੂੰ ਤਾਂ, ਬਸ ਹੱਥ ਜੀ ਬੈਠਾ ਰਹਿਣਾ ਸਾਰਾ ਦਿਨ, ਘਰ ਤਾਂ ਤੈਨੂੰ ਦਿੰਦਾ ਨਹੀਂ।
ਉਹ ਭਾਗ ਗਿਆ ਦੀ ਭਾਈ, ਪਹਿਲਾਂ ਬੈਠਾ ਦੀ, ਉੱਠ ਕੇ ਭਾਗ ਗਿਆ ਜਦ ਉਹਨੇ ਟੈਲੀਫੋਨ ਲਾਤਾ ਮੈਨੂੰ।
ਬਸ ਇੱਥੇ ਲਾਤਾ ਟੈਲੀਫੋਨ ਉਹੀ ਝੂਠ ਤਬਾਨ ਕਿਉਂ ਬੋਲਦਾ ਬਾਪੂ? ਫਿਰ ਕਹਿੰਦੇ ਆ ਜਵਾਕ ਬੋਲਦੇ ਆ ਵੀ ਸਾਲੇ ਬੋਲਣ ਦਾ ਹੋਰ ਕੀ ਕਰੀ ਕੀ ਕਰਨ?
ਬਾ ਬਾਪੂ ਕੋਲੇ ਤਾਂ ਝੂਠ ਤਪਾਣੇ ਨੇ, ਸਾਰੀ ਉਮਰ ਝੂਠ ਤਪਾਣ ਚ ਲੰਘ ਗਈ। ਬਣਾ ਤਾਂ ਦਿੰਦਾ ਬਾਪੂ ਕੁਛ, ਆ ਫਿਰਦੇ ਆ ਹੁਣ।
ਹਾਂ ਭਾਈ, ਬਣਾਉਣ ਆ ਬਣਾਈ ਨਹੀਂ ਹੋਇਆ ਭਾਈ।
ਲੈ ਬਣਾਇਆ ਹੋਇਆ ਹਵੇਲੀ।
ਕੀ ਬਣਾਤਾ? ਕੜੀਆਂ ਵਾਲੀ ਛੱਤ ਪਾਰ ਕੇ ਬਾਪੂ, ਆ ਬੇੜਾ ਨਹੀਂ ਪੱਕਾ ਕੱਚਾਗਾ।
ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਨੇ ਇਹੀ ਰੱਖ ਲਿਓ ਭਾਈ।
ਲੱਛਣ ਨੂੰ ਅਸੀਂ ਬਾਪੂ ਆਹ ਬਾਹਰੇ ਡੇਗਦੇ ਫਿਰਦੇ ਆ, ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਹੁੰਦਾ।
ਲੈ ਬਾਪੂ, ਆਹੀ ਕੀ ਅਸਤਾ ਏਦੂ ਵੀ ਵਧੀਆ ਬਣਾਉਣ ਨੂੰ ਫਿਰਦੇ ਆ।
ਵਾਹ ਬਣਾ ਇੱਥੇ ਹੀ ਕਿਚ ਕਿਚ ਲਾਈ ਰੱਖ ਦਿਓ, ਮੈਂ ਤਾਂ ਜ਼ਿਆਦਾ ਆ ਜਾ ਭਾਈ।
ਕਿਚ ਕਿਚ ਲਾਵਾਂਗੀ ਬਾਪੂ, ਤੇਰੇ ਕੰਡੇ ਬੀਜੇ ਹੋਏ ਨੇ ਭਈ ਇਹ, ਤੂੰ ਵਧੀਆ ਬਣਾਉਣਾ ਤੀਗਾ।
ਮੈਂ ਵਧੀਆ, ਹੁਣ ਜਿੰਨੇ ਜੋਗਾ ਹੈਗਾ ਭਾਈ ਮੈਂ ਬਣਾਤਾ। ਮੈਂ ਉਹੀ ਗੱਲ ਆ, ਮੈਨੂੰ ਤੁਸੀਂ ਕਰਕੇ ਦਿਖਾ ਦਿਓ ਹੁਣ, ਤੁਹਾਡੀ ਉਮਰ ਹੈ, ਦੇਖਾਂ ਮੈਂ ਕੀ ਬਣਾਉਂਦੇ ਹੋ ਤੁਸੀਂ।
ਅਸੀਂ ਹੁਣ ਟ੍ਰੇਨ ਪਾ ਦਈਏ ਬਾਪੂ, ਜੇ ਇਹੋ ਜਿਹਾ ਤੂੰ ਕਰਕੇ ਦੇਂਗਾ ਹੋਰ ਜੀ ਬਣਾਵਾਂਗੇ ਹੁਣ।
ਬਾਪੂ ਜੇ ਬਣਾਉਣ ਲੱਗਿਆ ਤੀ ਆ ਛੱਤ ਤਾਂ ਵਧੀਆ ਪਾ ਦਿੰਦਾ, ਦੱਸ ਉਹ ਦੂਜੀ ਪਾ ਦਿੰਦਾ ਲੈਟਰ।
ਹੁਣ
ਆਪ ਨੂੰ ਵੇਚ ਕੇ ਤਾਂ ਭਾਵੇਂ ਪਾਉਂਦਾ ਭਾਈ, ਮੈਂ ਤਾਂ ਉਹੀ ਗੱਲ ਹੈ, ਜਿੰਨੇ ਕੀ ਜ਼ਮੀਨ ਆ ਆਪਣੇ, ਉਹੀ ਗੱਲ ਹੈ, ਖਾਣ ਨੂੰ ਦਾਣੇ ਹੁੰਦੇ ਨੇ, ਦਿਹਾੜੀਆਂ ਦੱਪਾਂ ਕਰਕੇ ਮੈਂ ਸਿਰੇ ਲਾਇਆ ਕੰਮ।
ਉਹ ਪਰ ਪਾਪਾ ਤੈਨੂੰ ਮੈਂ ਤਾਂ ਹੀ ਕਿਹਾ ਸੀਗਾ, ਪਰ ਜਿਹੜਾ ਮਾੜਾ ਮੋਟਾ ਉਹ ਟੱਕ ਜਾ ਵੇਚ ਦਿੰਦੇ ਆ, ਘਰ ਪਾਲਾਂਗੇ ਵਧੀਆ। ਸਾਲਾ ਕੋਈ ਆਇਆ ਗਿਆ ਰਿਸ਼ਤੇਦਾਰ ਵੀ ਨਹੀਂ ਤੈਨੂੰ
ਲੈ ਦੇਖ
ਆਹੀ ਲੱਛਣ ਆ, ਆਹੀ ਲੱਛਣ ਨੇ, ਕਾਹਾਂ ਜਵਾਕਾਂ ਨੂੰ ਕੀ ਖਵਾਏਗਾ?
ਘਰੇ ਹੁਣ। ਆ ਜਵਾਕਾਂ ਨੂੰ ਖਵਾ ਦਾਂਗੇ, ਹਲੇ ਜਵਾਕ ਜੰਮੇ ਹੀ ਖੜੇ ਅਸੀਂ।
ਹਾਂ, ਮੈਂ ਤਾਂ
ਕਈਆਂ ਦੀਆਂ ਗੱਲਾਂ ਕਰਦਾ ਹੈ, ਵੇਚ ਕੇ ਜ਼ਮੀਨ ਕੋ ਘਰ ਪਾਉਂਦਾ ਹੁੰਦਾ ਹੈ।
ਓਏ ਮਾੜਾ ਮੋਟਾ ਵੇਚ ਕੇ ਘਰ ਆਉਂਦਾ ਜਾਂ
ਬਸ ਬਾਬਾ ਗੁਰੀ ਬਸ ਆ ਬਈ, ਆਪਦਾ ਕੰਮ ਤੇ ਲੱਗ ਜਾ, ਫੇਰ ਘਰ ਪੱਕਾ ਕਰਾ ਲਈ।
ਤੂੰ ਮੇਰੇ ਸਾਲੇ ਕਿਸੇ ਪਾਸੇ ਮਾਨ ਨਹੀਂ ਨਾ, ਤੂੰ ਉੱਧਰ ਮਾਨ ਨਾ ਇੱਧਰ ਮਾਨ।
ਹਾਂ ਜ਼ਮੀਨ ਜ਼ਮੀਨ ਜਮੂਨ ਵੇਚਣ ਦੇ ਹੱਕ ਦਾ ਮੈਂ ਜਮਾ ਵੀ ਨਹੀਂ ਹੈਗੀ।
ਮੈਂ ਤਾਂ ਪਹਿਲਾਂ ਕਹਿੰਦਾ ਸੀ ਮਹਾ ਤੁਸੀਂ ਆਹੀ ਰੱਖ ਲਿਓ, ਆਹ ਦੇਖ ਲਓ ਲਾਗੇ ਵੇਚਣ ਨੂੰ ਤਾਂ ਹੁਣੀ
ਉਹ ਕਿਹੜੇ
ਬਾਪੂ ਮੈਂ ਕਦੋਂ ਵੇਚਦੀਆਂ, ਆਹੀ ਕਰਦਾ ਪੁੱਠੀਆਂ ਗੱਲਾਂ।
ਨਹੀਂ, ਤੂੰ ਹੀ ਨਹੀਂ ਕਿਸੇ ਪਾਸੇ ਮਾਨ ਹੈਗੀ ਨਹੀਂ ਨਾ, ਤੂੰ ਉੱਧਰ ਮਾਨ ਨਾ ਇੱਧਰ ਮਾਨ। ਕਹਿੰਦਾ ਤੂੰ ਮੈਨੂੰ ਕਹਿੰਦਾ ਨਹੀਂ ਘਰ ਪਾ ਲਾ।
ਬੇ ਮੈਂ ਤਾਂ ਕੰਮ ਕਰਨ ਨੂੰ ਕਹਿੰਦੀ ਆ, ਕੰਮ ਕਰਕੇ ਬਈ ਫੇਰ ਦਿਖਾ ਲੋਕਾਂ ਨੂੰ।
ਉਹਦਾ ਸੜਿਆ ਹੋਇਆ।
ਮੇਰੇ ਸਾਲੇ ਹੁਣ ਮੈਂ ਦੋ ਨੰਬਰ ਦਾ ਕੰਮ ਕਰਨ ਲੱਗ ਜਾ ਹੈ।
ਦੋ ਨੰਬਰ ਦਾ ਲੱਗ ਜਾ, ਕੋਈ ਚੱਜ ਦਾ ਕੰਮ ਕਰ ਲਿਆ, ਦੋ ਨੰਬਰ ਦਾ ਕੰਮ ਕਿਹਨੂੰ ਕਿਹਾ।
ਮੈਨੂੰ ਤਾਂ ਜਿੰਨੇ ਹੀ ਸਮਝ ਤੇਰਾ ਦਾਦਾ ਮੇਰਾ ਬਾਪ ਸਮਾ ਗਿਆ ਸੀ, ਮੈਂ ਤਾਂ ਰੱਖੀ ਬੈਠਾ ਆਪਦਾ ਟਾਈਮ ਕੱਟ ਲਿਆ, ਸੋਸੋ ਨਹੀਂ ਕੱਟਿਆ ਜਾਣਾ।
ਆਓ ਆਓ ਫਿਰ ਅੱਗੇ ਅੱਗੇ ਤਾਂ ਤੂੰ ਵੀ ਵਧੇ ਪਾਪਾ, ਉਹੀ ਉੱਥੇ ਹੀ ਖੜਿਆ ਸਾਰਾ ਕੁਝ।
ਮੈਂ ਤੈਨੂੰ ਦੱਸਾਂ ਗੱਲ, ਮੈਂ ਤੈਨੂੰ ਉਹੀ ਕਹਿਣਾ, ਅੱਗੇ ਵਧਣ ਨੂੰ ਕਿਹੜਾ ਭਾਈ ਪੈਂਤੀ ਕਿੱਲੇ ਦੀ ਮੈਂ ਚਾਲੀ ਬਣਾ ਆਂਦਾ, ਉਹੀ ਡੂਢ ਕਿੱਲਾ ਹੈਗਾ, ਉਹ ਡੂਢ ਕਿੱਲੇ ਨਾਲ ਕੀ ਅੱਗੇ ਵਧੂਗਾ ਹੈ?
ਘਰ ਤਾਂ ਪਾ ਸਕਦਾ ਸੀ।
ਖਰਚੇ ਦੇਖ ਲਓ, ਆਹ ਦੇਖ ਲੈ, ਆਹ ਤਾਂ ਕਦੇ ਦੇਖੀਆਂ ਨਹੀਂ ਜ਼ਿੰਦਗੀ ਜਿਹੜੀਆਂ ਤੂੰ ਪਾਈ ਬੈਠਾ। ਆਹ ਚਾਦਰਿਆਂ ਨਾਲ ਹੀ ਟਪਾਤੀ, ਦੋ ਨੇ, ਇੱਕ ਧੋ ਲਿਆ, ਇੱਕ ਕੱਢ ਲਿਆ, ਇੱਕ ਪਾ ਲਿਆ।
ਓ ਯਾਰ ਬਾਪੂ ਤੂੰ ਤਾਂ ਉਹੀ ਉੱਨੀ ਸੌ ਨੜਿਨਵੇਂ ਵਾਲੀ ਗੱਲਾਂ 'ਚ ਬੈਠੇ ਵਾਲੇ ਵੀ ਲਈ, ਹੁਣ ਦੋ ਹਜ਼ਾਰ ਪੱਚੀ ਚੱਲਦਾ
ਬਾਪ
ਪੱਚੀ ਚੱਲਦਾ ਭਾਈ, ਆਪਦਾ ਵੀ ਦੇਖੋ, ਪੱਚੀ ਨਹੀਂ ਇਹ ਤਾਂ ਸਾਰੇ ਆਈ ਜਾਣਗੇ, ਪੱਚੀ ਵੀ ਆਊ, ਤੀਹ ਵੀ ਆਊ, ਕੀ ਵੀ ਆਊ।
ਬਾਪੂ ਉਦੋਂ ਖਰਚੇ ਵੀ ਘੱਟ ਹੁੰਦੇ ਸੀ, ਹੁਣ ਤਾਂ ਇੰਨੇ ਇੰਨੇ ਖਰਚੇ ਹੋ ਰਹੇ ਨੇ, ਮਹਿੰਗਾਈ ਦੇਖ ਲੈ ਕਿੰਨੀ ਹੋ ਰਹੀ ਹੈਗੀ।
ਤੇ ਪੰਜ ਰੁਪਈਏ 'ਚ ਤੁਸੀਂ ਮਹੀਨਾ ਚਲਾ ਲੈਂਦੇ, ਹੁਣ ਤਾਂ ਸਮਾਂ ਤਾਂ ਦੇਖ ਲਓ।
ਹਾਂ ਫਿਰ ਮਹਿੰਗਾਈ ਹੋ ਰਹੀ ਆ ਭਾਈ, ਮਹਿੰਗਾਈ ਕਰਨੀ ਆ ਉਹ ਜਿਹਾ ਆਪਦਾ ਕਰੋ ਵੀ। ਮੈਂ ਤਾਂ ਜਿਹਾ ਜਿਹਾ ਟਾਈਮ ਦੀ ਚੱਲ ਆਪਦਾ ਕੱਟੀ ਗਿਆ।
ਕੱਟੇ ਸਾਨੂੰ ਤਾਂ ਚੰਗਾ ਕੱਟ ਲੈਂਦੇ ਹੋ ਨਾ।
ਮੈਂ ਇਹ ਕਦ ਕਹਿਣਾ, ਮੈਂ ਤਾਂ ਕਹਿਣਾ ਸਮਾਂ ਮੈਨੂੰ ਦਿਓ ਚੰਗਾ ਭਲਾ ਪਹਿਨਣ ਨੂੰ ਖਾਣ ਨੂੰ, ਨਾਲੇ
ਐ
ਲੈ ਦੇ ਦੋ ਬਾਪੂ ਨੂੰ, ਦੇ ਦੋ, ਲਿਆ ਕੇ ਦੇ ਦੋ ਪੈਂਟ ਸ਼ਰਟ।
ਆਪਦਾ ਪਾਓ।
ਤਾਂ ਤੜਕੀ ਦਾ ਸੱਤ ਚ ਲੰਘ ਜਾਣਾ ਹੈ, ਉੱਥੋਂ ਰੋਟੀ ਕੇ ਜਦੋਂ ਕਾਲਜ ਤੇਰੇ ਖੋਹ ਪੈਂਦੀ ਆ ਉਦੋਂ ਆਉਣਾ ਇੱਥੇ ਘਰੇ, ਨਹੀਂ ਕਿੱਥੇ ਵੜਦਾ ਤੂੰ ਘਰੇ, ਨਹੀਂ ਤਾਂ ਤੂੰ
ਹਾਂ
ਭਾਈ ਰੋਟੀ ਦਾ ਭਾਈ ਹੁਣ ਘਰੇ ਹੀ ਖਾਊਂਗਾ, ਹੋਰ ਰੋਟੀ ਮੈਨੂੰ ਦੂਜਾ ਕੌਣ ਦੇਊਗਾ?
ਸਾਰਾ ਦਿਨ ਉੱਥੇ ਹੀ ਲੰਘਿਆ ਰਹੇ ਤੇਰਾ। ਆ ਆ ਸਾਰੀ ਵਾੜ ਕੇ ਪੈਨਸ਼ਨ ਆ ਜੂ, ਉਦੋਂ ਪੈਨਸ਼ਨ ਵਰਦਾ ਉਦੋਂ ਪੁੱਛਦਾ ਵੀ ਨਹੀਂ ਹੁੰਦਾ।
ਪਿਲਸਣ ਦੱਸੋ ਭਾਈ, ਮੈਂ ਕਿੱਦੇ ਆਪਦਾ ਲੀੜਾ ਕੱਪੜਾ ਲਿਆਂਦਾ ਪਿਲਸਣ ਦਾ ਹੈ?
ਪਰ ਘਰੇ ਦੇ ਵੀ ਕੀ ਦਿੱਤਾ?
ਲੈ ਕਰ ਬਾਪੂ ਤੂੰ ਸਾਨੂੰ ਸਾਨੂੰ ਕਿੱਦੇ ਦਿੱਤੀ ਤੂੰ ਪੈਨਸ਼ਨ ਆਪਦੀ?
ਹੋਰ ਭਾਈ ਕਿਉਂ ਝੂਠ ਮਾਰਦੀਆਂ ਕੁੜੇ ਤੂੰ ਹੈ?
ਆਹ ਉਹ ਦੇਖ ਲੈ ਉਹਨਾਂ ਦਾ ਉਹ
ਲੈ ਮੈਨੂੰ ਕਿੱਦੇ ਫੜਾਈ ਹੈ ਬਾਪੂ ਤੂੰ?
ਤੁਸੀਂ ਤਰੀਕ ਤਾਂ ਭਾਈ ਮਹੀਨਾ ਤਾਂ ਨਵੇਂ ਸਿਰੋਂ ਚੜਨ ਨਹੀਂ ਦਿੰਦੇ, ਪਹਿਲੀ ਕਹਿ ਦੇਣਾ ਬਾਪੂ ਪਿਲਸਣ ਕਢਾ ਲਿਆ।
ਪੰਦਰਾਂ ਸੌ ਤਾਂ ਤੇਰੀ ਪੈਨਸ਼ਨ ਆਉਂਦੀ ਹੈ ਬਾਪੂ, ਉਹਦੇ ਨਾਲ ਕੀ ਘਰ ਦਾ ਗੁਜ਼ਾਰਾ ਚੱਲਦਾ ਫਿਰ?
ਫਿਰ ਭਾਈ ਜਿੰਨੇ ਜੋਗੇ ਹੁਣ ਸਰਕਾਰ ਦਿੰਦੀ ਆ, ਮੈਂ ਤਾਂ ਉਹੀ ਤੁਹਾਡੀ ਹਥੇਲੀ ਤੇ ਧਰਦਾ ਨਾ,
ਕਾਪੀ ਕਾਹਨੂੰ ਧਰਦਾ, ਜੇ ਧਰੇ ਨਾ ਹੁਣ ਨੂੰ ਮਾੜਾ ਮੋਟਾ ਕੁਛ ਨਾ ਕੁਛ ਬਣਿਆ ਪਿਆ ਹੁੰਦਾ।
ਉਹਦੇ ਨਾਲ ਤਾਂ ਕਿਤੇ ਭਾਈ ਉਹੀ ਗੱਲ ਆ, ਮਹਿਲ ਨਾ ਖੜੇ ਹੋ ਜਾਣ ਬੰਦਾ।
ਆ ਪਰ ਜੇ ਤੇਰੀ ਭੁੱਕੀ ਪੂਰੀ ਹੋਵੇ ਤਾਂ ਹੀ ਹੋਊ, ਤੇਰੀ ਤਾਂ ਭੁੱਕੀ ਆਪਦੀ ਪੂਰੀ ਨਹੀਂ ਹੁੰਦੀ।
ਕਿਹੜਾ ਕੰਜਰ ਖਾਂਦਾ ਹੈ? ਕਿੱਦੇ ਲਿਆ ਕੇ ਦਿੱਤੀ ਹੈ ਕੈ?
ਆ ਬਸ ਆ ਬਸ ਕਰ ਪਾਪਾ, ਆ ਬਸ ਕਰ ਪਾਪਾ।
ਖਾਣਾ ਤਾਂ ਹੈਗਾ ਬਾਪੂ, ਕਿ ਝੂਠ ਬੋਲਦਾ ਹੁੰਦਾ ਦੱਸ?
ਕਿਉਂ ਝੂਠ ਬੋਲਦਾ ਹੁੰਦਾ, ਕਿਉਂ ਝੂਠ ਬੋਲਦਾ ਨਾ?
ਲੁਕ ਲੁਕ ਕੇ ਲਾਉਣਾ, ਮੈਂ ਇੰਨੇ ਵਾਰ ਦੇਖਿਆ ਤੈਨੂੰ।
ਮੈਨੂੰ ਨਹੀਂ ਪਤਾ ਭਾਈ, ਮੈਂ ਤਾਂ ਕੁਛ ਖਾਣਾ ਪੀਣਾ ਜਾਂ ਤਾਂ ਐਂ ਦੱਸ ਦੋ ਵੀ ਮੈਂ ਗਮਾਤਾ ਕੁਛ।
ਕਮਾ ਤਾਂ ਕੀ ਹੈ, ਬਣਾਇਆ ਕੀ ਹੈ?
ਜਮਾਇਆ ਤਾਂ ਹੈ ਨਹੀਂ, ਬਣਾਇਆ ਵੀ ਨਹੀਂ।
ਬਣਾਇਆ ਨਹੀਂ।
ਬਣਾ ਕੇ ਤੈਨੇ ਪਾਤਾ ਹਵੇਲੀ ਖੜੀ ਕਰਤੀ ਆ।
ਹੋਰ ਆ ਬੈਠੇ ਸੋ ਸੋ ਤਾਂ ਬਾਪੂ ਹੁਣ ਸਾਨੂੰ ਰਹਿੰਦੀ ਹੈਗੀ।
ਉਹ ਦੇਖ ਲੈ, ਉਹਨਾਂ ਦੇ ਦੇਖ ਲੈ।
ਸੋਚਤਾ ਭਾਈ ਕਰ ਲੋ, ਮੈਂ ਤਾਂ ਇੱਥੇ ਤੱਕ ਆ ਗਿਆ, ਹੁਣ ਤੁਸੀਂ ਗਾਹਾਂ ਵੱਧ ਕੇ ਦਿਖਾਓ।
ਤੂੰ ਤਾਂ ਮੈਂ ਕਹਿੰਦਾ ਪੂਰਾ ਵੱਧ ਗਿਆ ਤੂੰ ਤਾਂ।
ਅੱਗੇ ਕਾਹਦੇ ਨਾਲ ਵਧਾਂਗੇ ਹੁਣ ਆਪਾਂ? ਐ ਦੱਸ।
ਮੈਨੂੰ ਨਹੀਂ ਪਤਾ ਭਾਈ, ਕੁੜੀਏ ਦੇਖ ਰੋਟੀ ਬਣਾ ਕੇ ਲਿਆ ਦੇ ਮੈਨੂੰ ਤਾਂ।
ਲਿਆਉਣੀ ਆ ਬਾਪੂ, ਤੂੰ ਵਗ ਜਾ ਬਾਹਰ, ਲਿਆਉਣੀ ਆ।
ਹਾਂ।
ਲੈ
ਲਿਆ ਦੇ ਇਹਨੂੰ, ਖਵਾ ਦੇ।
ਬਾਹਰ ਕਿੱਥੇ ਵਗ ਜਾ ਭਾਈ, ਅੰਦਰ ਪਏ ਅੰਦਰ ਹੀ ਪਊ ਭਾਈ, ਹੋਰ ਦੱਸ ਕਿੱਥੇ ਵਗ ਜਾ, ਹੁਣ ਥੱਕ ਗਏ ਆ ਮੈਂ ਤਾਂ ਸਰੋਂ ਕਟਾ
ਹੁਣ ਅੰਦਰ ਵੜ ਗਿਆ ਬਾਪੂ ਤੂੰ।
ਥੱਕਣ ਨੂੰ ਗਾਹਾਂ ਕਬੱਡੀ ਖੇਡ ਕੇ ਆਇਆ ਨਾ ਤੂੰ, ਥੱਕ ਕੇ
ਕੇ।
ਚੰਗਾ ਬਾਪੂ ਨਾਲ ਨਾ ਤੂੰ ਜ਼ਿਆਦੇ ਬੋਲ, ਮੈਂ ਤਾਂ ਐ ਕਹਿੰਦੀ ਆ ਤੈਨੂੰ, ਆਪਣੇ ਗਵੰਡੀ ਚ ਅੱਗੇ ਵਧੀ ਜਾਂਦੇ ਨੇ, ਇਹਨਾਂ ਦਾ ਵੀ ਕੁਛ ਸੋਚ ਲੈ ਬਈ।
ਆਇਆ।
ਮੈਨੂੰ ਤਾਂ ਸੱਚੀ ਕਹਿੰਦੀ ਆ, ਦੇਖ ਦੇਖ ਕੇ ਮੇਰੇ ਤਾਂ ਕਾਲਜਾ ਹੋ ਜਾਂਦਾ ਜੰਮੀ।
ਤੂੰ ਮੇਰੇ ਸਾਲੇ ਕਿਸੇ ਪਾਸੇ ਮੰਨਨੀ। ਜੇ ਮੈਂ ਤੋਂ ਪੈਸੇ ਕਢਵਾਉਣ ਨੂੰ ਕਹਿੰਦਾ ਤਾਂ ਫਿਰ ਕਹਿੰਦੀ ਆ, ਜ਼ਮੀਨ ਵੇਚ ਦੇ ਮਾੜੀ, ਉਦੋਂ ਧਮਕੀ ਦੇਣੀ ਪੈਂਦੀ ਹੈ।
ਜੰਮੀ
ਬਥੇਰਾ ਪੈਸਾ ਜੋੜਾ ਹੋਇਆ।
ਕਿੱਥੇ ਨੇ ਪੈਸੇ? ਹੋਰ ਕਿਹਨੂੰ ਖਵਾਊਗਾ ਜੇ ਕਿ ਕੁੜੀ ਹੈਗੀ ਹੈ?
ਕੁੜੀ ਤਾਂ ਨਹੀਂ, ਮੇਰਾ ਸਾਲਾ ਭੁੱਕੀ ਜੀ ਗਾਲੀ ਜਾਂਦਾ ਹੈ। ਭੁੱਕੀ ਤੋਂ ਇਲਾਵਾ ਖਾਂਦਾ ਕੀ ਹੈ? ਡੋਡੇ ਪੀਛੇ ਲੈ ਕੇ ਕੁਛ ਕਰ ਲਿਆ।
ਮੈਨੂੰ ਪਤਾ ਹੈ ਇੰਨੀ ਨਹੀਂ ਭੁੱਕੀ ਲਾਉਂਦਾ ਹੈਗਾ ਉਹ ਤਾਂ, ਮੈਂ ਊਂ ਕਿਹਾ ਤੇ ਜਾਣ ਕੇ, ਇੰਨੀ ਕਾਹਨੂੰ ਖਾਂਦਾ ਹੈ ਭੁੱਕੀ?
ਮੈਨੂੰ ਪਤਾ ਨਾ ਕਿਹੜਾ ਸੱਥ 'ਤੇ ਬਹਿ ਕੇ ਰੋਜ਼ ਭਕਾਈ ਮਾਰਦਾ।
ਹੋਰ ਮੇਰੀ ਗੱਲ ਸੁਣ, ਚੱਲ ਬਾਪੂ ਨੂੰ ਤਾਂ ਤੂੰ ਛੱਡ ਆ, ਇਹਨਾਂ ਦਾ ਦੇਖ ਗਵਾਂਢੀਆਂ ਦਾ ਕੀ ਕਰਨਾ ਹੁਣ।
ਮੈਂ ਕੀ ਕਰੂੰ, ਮੇਰੇ ਸਾਲ ਨੇ ਮੈਂ ਹੁਣ ਸਮਾਨ ਭੰਨ ਕੇ ਉਹਨਾਂ ਦਾ।
ਨਾ ਨਾ, ਸਮਾਨ ਤਾਂ ਕਾਹਨੂੰ ਭੰਨਣਾ, ਚੱਲ ਮੈਂ ਤਾਂ ਇਹ ਕਹਿੰਦੀ ਆ ਆਪਾਂ ਟੂਣਾ ਟਾਣਾ ਨਾ ਕਰਾ ਦਈਏ, ਜਿਹੜੇ ਅੱਗੇ ਵਧੀ ਜਾਂਦੇ ਨੇ ਉੱਥੇ ਹੀ ਰੁਕ ਜਾਣਗੇ, ਆਪਾਂ ਵਧ ਜਾਂਗੇ ਅੱਗੇ ਫਿਰ।
ਉਹ ਨਹੀਂ ਨਹੀਂ, ਇਹ ਗੱਲ ਗਲਤ ਹੀ ਲੱਗਦੀ ਮੈਨੂੰ।
ਉਹ ਨਹੀਂ ਨਹੀਂ, ਕੀ ਹੈ ਤੂੰ?
ਅਮ, ਦੇਖ ਲੈ ਫਿਰ, ਐਂ ਕਰਕੇ ਦੇਖ ਲੈ।
ਮੇਰੇ ਮੇਰੇ ਕੋਚ ਕੰਟੈਕਟ 'ਚ ਬਾਬਾ ਹੈ। ਹੈਂ ਹਾਂ, ਬਾਬੇ ਨਾਲ ਕਰਦੇ ਆ ਗੱਲਬਾਤ, ਦੇਖੀ ਫਿਰ।
ਬਾਬਾ? ਇਹ ਤੈਨੂੰ ਲੱਗਦਾ ਹੀ ਬਾਬੇ ਕਰਦਾ ਹੁਣ ਉਹਨਾਂ ਚੱਕਾ ਜਾਵਾਂ?
ਲੈ ਹੋਰ ਹੁਣ ਉੱਥੇ ਹੀ ਰੋਕ ਦੂਗਾ ਬਾਬਾ, ਕਾਲਾ ਇਲਮ ਕਰਦਾ ਬਾਬਾ, ਉੱਥੇ ਹੀ ਰੁਕ ਜੂ ਜਿਹੜਾ ਚੱਲਦਾ ਇਹਨਾਂ ਦਾ ਆਹ ਕਰਦੇ ਨੇ ਇਹ।
ਆਪਣਾ ਅੱਗੇ ਵੱਧ ਜਾਂਗੇ ਆਪਾਂ।
ਆਪਾਂ ਤਾਂ ਅੱਗੇ ਵਧਾਂਗੇ ਬੌਲਿਆ।
ਕੁੜੇ ਉੱਠ ਜਾ ਹੁਣ ਇੱਥੋਂ, ਲਿਆ ਦੇ ਕੋਈ ਰੋਟੀ ਦਾ ਟੁੱਕਾ।
ਖਵਾਉਣੇ ਆ ਤੈਨੂੰ ਨਾਨ, ਦੋ ਮਿੰਟ।
ਲਿਆਉਣੀ ਆ ਬਾਪੂ, ਲਿਆਉਣੀ ਆ, ਬਹਿ ਜਾ ਬਹਿ ਜਾ ਤੂੰ।
ਆ ਚੂਹੇ ਨੱਚੀ ਜਾਂਦੇ ਨੇ ਅੰਦਰ।
ਦੇਖ ਲੈ ਦੇਖ ਲੈ, ਇਹਨੂੰ ਲਿਆ ਦੇ ਰੋਟੀਆਂ। ਚੱਲ ਆਪਾਂ ਜਾ ਕੇ ਆਵਾਂਗੇ ਬਾਬੇ ਕੋਲ, ਚੰਗਾ।
ਤੂੰ ਹੀ ਜਾਈ, ਮੈਂ
ਲੈ ਮੈਂ ਇਕੱਲੀ ਨਹੀਂ ਜਾਂਦੀ, ਤੂੰ ਮੇਰੇ ਨਾਲ ਚੱਲੀ। ਹਾਂ, ਮੈਂ ਰੋਟੀ ਬਣਾਉਣੀ ਆ ਬਾਪੂ ਵਾਸਤੇ, ਚੰਗਾ।
ਮੈਂ ਵੀ ਮਰਾ ਗਿਆ ਕਿਤੇ ਕਿੱਥੇ ਕਦੇ ਕਿੱਥੇ, ਵਿਆਹ ਕਰਾ ਕੇ ਮੈਂ ਤਾਂ ਫਸੀ ਗਿਆ। ਮੈਂ ਮਰਾ ਗਿਆ। ਬਾਹਰ ਹੀ ਆ ਕੇ ਖਾ ਲਾ ਬਾਪੂ ਨੂੰ ਰੋਟੀ, ਇੱਥੇ ਫਿਰ ਦੇਖਦਾ ਨਾ ਹੁੰਦਾ, ਫਿਰ ਤੈਨੂੰ ਪਤਾ ਨਹੀਂ ਲੱਗਦਾ ਰਹੇਗਾ।
ਬਣਾ ਤਾਂ ਦਿਓ ਭਾਈ, ਆਜੂ ਮੈਂ ਤਾਂ ਬਾਹਰ।
ਆ ਰੋਟੀ ਤਾਂ ਬਣੀ ਓ ਪਈ ਐ ਬਾਹਰ।
ਚੱਲ ਆ ਗਿਆ ਭਾਈ।
ਆ ਗਿਆ ਭਾਈ, ਆ ਉਰੇ ਬਹਿ ਕੇ ਖਾ ਲੈ।
ਬਾਈ ਜਾਨੇ ਆ।
ਮਾੜਾ ਮੋਟਾ ਕੰਮ ਤਾਂ ਤੂੰ ਕਰ ਲਿਆ ਕਰ, ਆ ਕਾਕੀ ਕੁੱਤਰ ਦਿਆ ਕਰ ਮਾੜਾ ਜਦੋਂ ਬੈਠਾ ਹੁੰਦਾ।
ਭਾਈ ਮੈਂ ਤਾਂ ਦੇਖ ਜਿੰਨੇ ਜੋਗਾ ਹੈਗਾ ਮੈਂ ਤਾਂ ਕਰੀ ਜਾਣਾ ਤੇਰੇ ਨਾਲ ਬਾਬਲੂ।
ਇੰਨੇ ਜੋਗੇ ਨੂੰ ਕਹਾ ਤੂੰ ਉਹ ਕਰਦਾ ਨਾ, ਕਿਉਂ ਬਾਪੂ ਹੀ ਭਕਾਈ ਮਾਰਦਾ ਨਾ, ਮਾੜੀ ਮੋਟੀ ਘੱਟ ਖਾ ਲਿਆ ਕਰ।
ਕਿੱਦੇ ਲਿਆ ਕੇ ਦਿੱਤੀ ਹੈ ਤੈਂ ਮੈਨੂੰ?
ਦੱਸਿਆ ਵੀ ਕਦੋਂ ਤੈਨੇ ਮੈਨੂੰ ਹੈ? ਲਿਖਦਾ ਮੈਂ ਤਾਂ ਦਵਾਂ, ਚੋਰੀ ਤੋਂ ਲੈ ਕੇ ਆਉਣਾ ਆ, ਜਦੋਂ ਪੈਨਸ਼ਨ ਪੈ ਜੂ ਉਹਦੀ ਉੱਡ ਜਾਣਾ। ਕਾਪੀ ਵੀ ਤੂੰ ਤਾਂ ਸਾਨੂੰ ਐਂ ਦਿਖਾਉਂਦਾ ਕਿ ਮੈਂ ਕਾਪੀ ਚੋਂ ਪੈਸੇ ਕਢਵਾ ਲਾਂਗੇ ਸੀ।
ਮੈਨੂੰ
ਕਾਪੀ ਤਾਂ ਤੇਰੇ ਨਾਲ ਹੀ ਨਿਕਲੂਗੇ ਪੈਸੇ ਦੇ।
ਐਂ ਦੱਸ ਮੈਂ ਕਿੱਦੇ ਰੁਪਈਏ ਲੈ ਗਿਆ ਤੇਥੋਂ?
ਹੈ ਕਿਉਂ ਨਾਂ ਵੇਚਦਾ ਭਾਈ ਮੇਰਾ? ਆਂਢ ਗੁਆਂਢ ਸੁਣੀ ਜਾਂਦੇ ਨੇ, ਉਹ ਦੇਖ ਲੈ ਬਹੂ ਕੰਧ ਤੇ ਖੜੀ ਐ।
ਬਈ ਹੁਣ ਹੋ ਗਈ, ਇਹ ਰੋਜ਼ ਦਾ ਤਮਾਸ਼ਾ ਹੋ ਗਿਆ ਤੇਰਾ। ਉਹਨਾਂ ਦਾ ਉਹ ਦੇਖ ਲੈ, ਉਹਨਾਂ ਦਾ ਬੁੜਾ।
ਰੋਜ਼ ਦਾ ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਮੈਨੂੰ ਤਾਂ ਬਾਹਲੀ ਸ਼ਰਮ ਆਉਂਦੀ ਐ।
ਚੰਗਾ ਅੰਦਰੇ ਲਿਆ ਦੇ ਰੋਟੀ।
ਓਏ ਉਰੀ ਬਹਿ ਕੇ ਖਾ ਲਾ ਯਾਰ, ਫੇਰ ਉੱਥੇ ਡੇਗ ਤਾਂ ਅਗਲੀ ਪੋਚਾ ਲੱਗਿਆ ਹੁੰਦਾ ਤਾਂ।
ਆਹੋ, ਤਾਂ ਹਾਂ ਖੜੀ ਐ ਬਹੂ ਇਹਨਾਂ ਦੀ।
ਇੱਕ ਕਮਰਾ ਉੱਥੇ ਵੀ ਨੀ ਤੂੰ ਸਾਫ ਸਫਾਈ ਰੱਖਣ ਦਿੰਦਾ। ਆ ਸਾਰੇ ਕੰਮ ਮੈਨੂੰ ਹੀ ਕਰਨੇ।
ਇੰਨੇ ਭਾਂਡੇ ਹੋ ਰਹੇ ਨੇ ਦੱਸ, ਪੰਦਰਾਂ ਵਾਰੀ ਤਾਂ ਚਾਹ ਪੀਂਦੇ ਨੇ।
ਮਾਂਜ ਲੈ ਮਾਂਜ ਲੈ, ਸਬਜ਼ੀ ਚੀਰਦੀ ਆ ਮੈਂ।
ਨੀ ਮਾਂਜਦੀਆਂ, ਨਾਲੇ ਪਾਣੀ ਖਤਮ ਹੋਣ ਵਾਲੇ, ਟੂਟੀ ਨਹੀਂ ਆਈ ਅੱਜ।
ਲਾਈਟ ਨਹੀਂ ਹੈਗੀ ਤੜਕੇ ਦੀ, ਮੈਂ ਕੀ ਕਰਾਂ?
ਆਹੋ, ਪਾਣੀ ਉਹਨਾਂ ਨੂੰ ਕਹਿ ਦਿਓ ਬਈ ਭਰ ਲਿਆਉਣਗੇ ਮੋਟਰ ਤੋਂ। ਇਹ ਮੇਰੀ ਗੱਲ ਸੁਣ।
ਹਾਂ
ਪ੍ਰੀਤ, ਮੈਂ ਤਾਂ ਐਂ ਕਹਿੰਦੀ ਤੀ, ਮੈਂ ਕਿਹਾ ਗੱਡੀ ਲਿਆਂਦੀ ਆ, ਅਮ, ਆਪਣੇ ਵਾਲਿਆਂ ਦੇ ਦੇ ਆਈ ਤੀ ਲੱਡੂ?
ਹਾਂ ਮਾਂ, ਦੇ ਆਈ ਤੀ ਮੈਂ ਲੱਡੂ। ਤੈਨੂੰ ਮਾਂ ਉਹਨਾਂ ਦਾ ਜ਼ਿਆਦਾ ਫਿਕਰ ਹੈ। ਅਗਲੀ ਨੇ ਇੱਕ ਵਾਰੀ ਮੂੰਹ ਚੋਂ ਐ ਨਹੀਂ ਕਿਹਾ ਵੀ ਤੁਹਾਨੂੰ ਵਧਾਈਆਂ ਹੋਣ ਬਾਈ, ਵਧੀਆ ਗੱਲ ਹੈ ਗੱਡੀ ਲਿਆਂਦੀ ਤੁਸੀਂ।
ਆਹੋ, ਫਿਰ ਆਪਾਂ ਉਹਨਾਂ ਦੇ ਕਿਉਂ ਲੱਡੂ ਦੇਈਏ ਜਿਹੜੀ ਆਪਾਂ ਨੂੰ ਦੇਖ ਕੇ ਰਾਜੀ ਨਹੀਂ ਹੈਗੀ?
ਭਾਈ ਤੁਸੀਂ ਤਾਂ ਦੋਨੋਂ ਮੈਨੂੰ ਬੋਲਣ ਲੱਗ ਗਈਆਂ। ਤੁਹਾਡਾ ਹੀ ਉਹਦੇ ਨਾਲ ਮਲਾਜਾ ਤੀ ਪਹਿਲਾਂ। ਮੈਂ ਤਾਂ ਐਂ ਪੁੱਛਿਆ ਵੀ ਭਾਈ ਕੋਈ ਗੱਲ ਨਹੀਂ, ਮੂੰਹ ਮਿੱਠਾ ਤਾਂ ਕਰਾਉਣਾ ਹੀ ਚਾਹੀਦਾ। ਉਹ ਤਾਂ ਮੈਨੂੰ ਪਤਾ ਹੀ ਆ, ਸ਼ਰੀਕ ਤਾਂ ਮੱਚਦੇ ਹੀ ਹੁੰਦੇ ਨੇ।
ਮੂੰਹ ਤਾਂ ਮਿੱਠਾ ਕਰਾਇਆ ਏ ਤੀ ਮਾਂ, ਜਿੱਦਾਂ ਦੀ ਆਪਾਂ ਲਿਆਂਦੀ ਹੈ ਨਾ ਗੱਡੀ, ਆ ਸਾਰਾ ਗਵਾਂਢ ਮੱਚਿਆ ਪਿਆ ਹੈ। ਸਾਰੇ ਬੁਲਾਉਣੋਂ ਹੀ ਹਟ ਰਹੇ ਨੇ ਆਪਾਂ ਨੂੰ।
ਨਹੀਂ ਫਿਰ ਨਾ ਬੁਲਾਉਣ ਦੇ ਅੜੀਏ, ਆਪਾਂ ਕੀ ਟਿੰਡੀਆਂ ਲੈਣੀਆਂ ਲੋਕਾਂ ਤੋਂ? ਉਹੀ ਗੱਲ, ਲੋਕ ਆਪ ਤਾਂ ਤਰੱਕੀ ਕਰਦੇ ਨੇ, ਦੂਜੇ ਨੂੰ ਤਰੱਕੀ ਦੇਖ ਕੇ ਜਰਦੇ ਨਹੀਂ।
ਨੀ ਟਿੰਡੀਆਂ ਤਾਂ ਕੀ ਲੈਣੀਆਂ ਨੇ, ਦੁੱਖ ਤਾਂ ਇਸੇ ਗੱਲ ਦਾ ਹੁੰਦਾ ਹੈ ਵੀ ਲੋਕ ਆਪ ਤਾਂ ਅੱਗੇ ਵੱਧਦੇ ਨਹੀਂ, ਜੇ ਦੂਜਾ ਵੱਧਦਾ ਹੈ, ਤਾਂ ਉਹਨੂੰ ਅੱਗੇ ਵੱਧਦਾ ਦੇਖ ਨਹੀਂ ਸਕਦੇ, ਲੱਤਾਂ ਖਿੱਚਦੇ ਨੇ।
ਉਹੀ ਤਾਂ ਗੱਲ ਹੈ। ਮੇਰੀ ਗੱਲ ਸੁਣ ਲੈ ਮਾਂ, ਨਾਲੇ ਉਹਨਾਂ ਦੇ ਘਰੇ ਬਾਹਲਾ ਜਾਣ ਦੀ ਲੋੜ ਨਹੀਂ ਹੈਗੀ।
ਲੈ
ਹਾਂ, ਅਗਲੀ ਆਪਾਂ ਤਾਂ ਕੇਰਾ ਆਪਦਾ ਫਰਜ਼ ਨਿਭਾਤਾ, ਲੱਡੂ ਅਸੀਂ ਦੇ ਆਈਆਂ ਤੀ। ਮਾਂ ਦੀ ਧੀ ਨੇ ਲੱਡੂ ਫੜ ਕੇ ਰੱਖ ਲਏ ਭਾਂਡੇ 'ਚ, ਐ ਨਹੀਂ ਕਿਹਾ ਵੀ ਵਧਾਈਆਂ ਭਾਈ ਜਾਂ ਕਾਹਦੇ ਲੱਡੂ ਨੇ ਇਹ।
ਨਾ ਅੱਜ ਤਾਂ ਤੁਸੀਂ ਇੰਨਾ ਬੋਲਦੀ ਹੋ, ਜਦ ਮੈਂ ਜਾਂਦੀ ਤੀ ਮੈਨੂੰ ਤੁਸੀਂ ਰੋਕਦੀਆਂ ਤੀ, ਭਾਈ ਮੈਂ ਰੁਕ ਗਈ ਤੀਗੀ।
ਹਾਂ, ਪੁੱਛਿਆ ਵੀ ਨਹੀਂ।
ਹੁਣ ਉਹੀ ਗੱਲ ਆ ਨਾ, ਜਦ ਤੱਕ ਕਹਿੰਦੀ ਤੀ ਪਾਹ ਪੜੋਸ ਨਾਲ ਵਰਤੀਦਾ ਹੁੰਦਾ, ਹੁਣ ਲੱਗ ਗਿਆ ਪਤਾ ਵਰਤਣ ਦਾ।
ਫਿਰ ਤੁਸੀਂ ਵਰਤ ਲਓ, ਵਰਤ ਲਓ
ਅਸੀਂ ਤਾਂ ਉਹਨੂੰ
ਨਾ ਮੈਂ ਕਾਹਨੂੰ ਵਰਤੂੰਗੀ?
ਗੱਡੀ ਉਹਨਾਂ ਦੇ ਘਰ।
ਮੈਂ ਉਹੀ ਗੱਲ ਕਹਿੰਦੀ ਆ ਵੀ ਮੈਂ ਕਾਹਨੂੰ ਵਰਤੂੰਗੀ। ਹੁਣ ਅੱਖਾਂ ਖੁੱਲ ਗਈਆਂ ਤੁਹਾਡੀਆਂ ਵੀ ਹਾਂ ਕਿੰਨਾ ਕੁ ਕੋਈ ਜਲਦਾ ਹੈ ਆਪਣੇ ਤੇ।
ਅਸੀਂ ਤਾਂ ਉਹਨੂੰ ਮਾਂ ਭੋਲੀਆਂ ਸਮਝਦੀ ਸੀ ਵੀ ਚੱਲ ਭੋਲੀ ਹੈਗੀ ਵਿਚਾਰੀ, ਘਰੇ ਕੁਛ ਨਹੀਂ ਹੈਗਾ ਹਨਾ, ਵੀ ਇਹ ਕੋਈ ਚੀਜ਼ ਇੱਧਰ ਉੱਧਰ ਦੇ ਦਿੰਦੇ ਹੁੰਦੇ ਸੀਗੇ, ਪਰ ਇਹੀ ਜੀ ਤਾਂ ਹੁਣ ਅਸੀਂ ਕੀ ਕਰਾਉਣਾ ਬਾਈ।
ਹੂੰ ਨਹੀਂ ਨਾਲੇ ਆਪਾਂ ਕਿਹੜਾ ਕੋਈ ਗੱਲ ਲੁਕੋ ਕੇ ਰੱਖਦੇ ਉਹਨਾਂ ਤੋਂ। ਗੱਡੀ ਬੇਸ਼ੱਕ ਹੁਣ ਲੈ ਜਾਂਦੇ ਨਵੀਂ, ਕਿਤੇ ਜਾਣਾ ਹੁੰਦਾ। ਵਧਾਈਆਂ ਤਾਂ ਕੰਜਰੀ ਨੇ ਦਿੱਤੀਆਂ ਨਹੀਂ ਹੈਗੀਆਂ।
ਨਾਲੇ ਗੱਲ ਤਾਂ ਐ ਹੈ ਵੀ ਜੇ ਭਾਈ ਨਹੀਂ ਜਰੀ ਜਾਂਦੀ ਅਸੀਂ ਗੱਡੀ ਲਿਆਂਦੀ, ਤੂੰ ਉੱਪਰ ਉੱਪਰੋਂ ਤਾਂ ਅਗਲੇ ਦਾ ਮਨ ਰੱਖ ਦੇ, ਬੰਦਾ ਉੱਪਰ ਉੱਪਰ ਤਾਂ ਵਧਾਈਆਂ ਦੇ ਸਕਦਾ ਹੈ।
ਹਾਂ ਲੈ, ਉਹੀ ਗੱਲ, ਸੱਤ ਪਿੰਡਾਂ 'ਚ ਪਤਾ ਲੱਗ ਰੱਖਿਆ ਵੀ ਬਾਬੇ ਨੇ ਗੱਡੀ ਲੈ ਲਈ ਤੇ ਇਹਨੂੰ ਰਕਾਨ ਨੂੰ ਪਤਾ ਨਹੀਂ, ਨਾਟਕ ਕਰਦੀ ਐ ਝੂਠੇ।
ਮੂੰਹ ਮਰੋੜ ਕੇ ਬੈਠੀ ਰਹੀ। ਹਾਂ
ਤੂੰ ਮੈਨੂੰ ਐ ਦੱਸ, ਸਬਜ਼ੀ ਤਾਂ ਮੈਂ ਚੀਰਤੀ ਬਈ, ਅੱਖਾਂ 'ਚ ਮੇਰੇ ਗੰਡੇ ਪੈਂਦੇ ਨੇ, ਬੇਬੇ ਬਣ ਕੇ ਤੂੰ ਚੀਰ ਦੇ ਗੰਡੇ ਜਾ, ਐ ਨਾ ਕਰ।
ਚੀਰ ਦੰਨੀ ਆ ਮੈਂ ਤਾਂ।
ਚੱਲ ਵਧੀਆ, ਮੈਂ ਤਾਂ ਕਹਿੰਦੀ ਤੁਹਾਡੀਆਂ ਅੱਖਾਂ ਜਿਹਾ ਖੁੱਲ ਗਈਆਂ ਜਿਹੜੀ ਜ਼ਿਆਦਾ ਹੀ ਲੋਕਾਂ ਨੂੰ ਉਹ ਕਰਦੀਆਂ ਤੇ ਸਿਰ ਚੜਾਉਂਦੀਆਂ ਨੇ।
ਜੈ ਚੀਰ ਦੇ।
ਇਹ ਦੇਖ ਲੈ, ਪੁੱਠਾ ਹੀ ਬੋਲਦੀ ਹੈ ਤੂੰ ਬੋਲਦੀ ਹੈ।
ਅਸੀਂ ਦੱਸ ਕੀ ਸਿਰ ਚੜਾਇਆ ਲੋਕਾਂ ਨੂੰ।
ਆਹੋ, ਕਰ ਲੋ ਭਲਾ ਕਿਸੇ ਦਾ।
ਤੈਨੂੰ ਵੀ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਉਹਨਾਂ ਦੇ ਘਰੇ, ਕੋਈ ਗੱਲ ਨਹੀਂ।
ਮੈਂ ਤਾਂ ਉਹੀ ਨਹੀਂ ਜਾਂਦੀ ਇਹੀ ਜਿਹਦੇ।
ਤਾਂ ਹੀ ਤਾਂ ਉੱਥੇ ਦੇ ਉੱਥੇ ਖੜੇ ਨੇ, ਅੱਗੇ ਨਹੀਂ ਵੱਧਦੇ, ਜੇ ਦੂਜਿਆਂ ਦਾ ਮਾੜਾ ਸੋਚਦੇ ਨੇ ਲੋਕ।
ਹੂੰ, ਉਹ ਤਾਂ ਪਤੀ ਹੈ ਹਜੇ ਜਿਹੜਾ ਉਹਨਾਂ ਦਾ ਬੁੜਾ ਮਿੱਠੂ, ਉਹਨੇ ਵਿਚਾਰੇ ਨੇ ਮੈਨੂੰ ਵਧਾਈਆਂ ਦੇਤੀਆਂ ਸੀਗੀਆਂ ਵੀ ਵਧਾਈਆਂ ਹੋਣ, ਆਪ ਤਾਂ ਦੋ ਹੀ ਜੀ ਨਹੀਂ ਬੋਲੇ ਉਹ, ਦੇਖ ਲੈ।
ਹੂੰ ਮਿੱਠੂ ਚਾਚੇ ਨੂੰ ਵਿਚਾਰੇ ਨੂੰ ਲੱਡੂ ਦਿਖ ਗਏ ਹੋਣਗੇ ਅੜੀਏ, ਉਹਨੂੰ ਰੋਟੀਆਂ ਕੌਣ ਦਿੰਦਾ? ਉਹਨੇ ਤਾਂ ਤਾਂ ਵਧਾਈਆਂ ਦੇਤੀਆਂ, ਨਹੀਂ ਲੱਗਦਾ ਤਾਂ ਉਹ ਵੀ ਉਹਨਾਂ ਤੇ ਮੰਗ ਰਹੀ ਹੈ।
ਓਹੋ, ਲੱਗੀ ਜਾਵੇ ਚੱਲ, ਅਗਲੇ ਨੇ ਆਪਾਂ ਨੂੰ ਵਧਾਈਆਂ ਤਾਂ ਦੇ ਹੀ ਦਿੱਤੀਆਂ।
ਚੰਗਾ ਤੂੰ ਭਾਂਡੇ ਮਾਂਜ ਲੈ, ਭਾਂਡੇ ਮਾਂਜ ਕੇ ਮੈਨੂੰ ਮਾਰਦੀ ਹਾਕ, ਨਾਲੇ ਮੈਨੂੰ ਐ ਦੱਸਦੀ ਵੀ ਬੇਬੇ ਨੇ ਗੰਢੇ ਚੀਰ ਤੇ ਕਨਾ, ਫਿਰ ਮੈਂ ਸਭ
ਆਹੋ,
ਗੰਡੇ ਤਾਂ ਮੈਂ ਚੀਰ ਤੇ ਹੁਣ ਖੜੀਆਂ ਉਹਨਾਂ ਦੀਆਂ ਗੱਲਾਂ ਕਰੀ ਜਾਏਂਗੀ, ਆ ਕੇ ਕੰਮ ਕਰ ਲੋ।
ਜਾ ਬਈ,
ਚੰਗਾ ਲਸਣ ਵੀ ਛਿੱਲ ਦੇ, ਟਮਾਟਰ, ਹਰੀਆਂ ਮਿਰਚਾਂ ਹਰ ਕੁਛ ਚੀਰ ਦੇ, ਆ ਗਈ ਮੈਂ।
ਅੰਦਰੋਂ ਵੀ ਭਾਂਡੇ ਕੱਢਦੀ ਮਾਂ ਜੇ ਹੈਗੇ ਨੇ ਮਾਂਜਣ ਵਾਲੇ।
ਦੇਖ ਲੈ ਪਹਿਲਾਂ ਕੋਈ ਹੈ ਤਾਂ ਨਹੀਂ ਧਿਆਨ ਨਾਲ।
ਨਹੀਂ ਇੱਕ ਮਿੰਟ, ਕਦੇ ਲੱਸੀ ਨਾ ਕਰਾ ਦੀ ਸਾਰੇ ਪਿੰਡ ਦੇ ਵਿੱਚ।
ਬਾਬਾ ਕਹਿੰਦਾ ਆਹ ਦੋ ਲੱਡੂ ਰੱਖਦੀ, ਕੱਖ ਨਹੀਂ ਰਹਿਣਾ ਹੈਗਾ ਤੁਹਾਡੇ ਗਵਾਂਢੀਆਂ ਦਾ। ਹੁਣ ਦੇਖੀ ਭੱਠਾ ਬਹਿੰਦਾ ਇਹਨਾਂ ਦਾ।
ਕਮਾਲ ਦੀ ਕਮਾਲ ਦੀ ਗੱਲ ਹੈ, ਬਾਬੇ ਨੇ ਦੋ ਲੱਡੂ ਦਿੱਤੇ ਨੇ, ਹੋਰ ਨਹੀਂ ਕੁਝ ਦਿੱਤਾ ਹੈਗਾ।
ਉਹ ਬਾਲਾ ਬੇਮਾ ਭਰਮਾਂ ਚ ਨਹੀਂ ਪਾਉਂਦਾ ਹੈਗਾ, ਉਹਦੇ ਤਾਂ ਇੱਕ ਲੱਡੂ ਹੀ ਕੰਮ ਕਰ ਜਾਂਦਾ ਹੈ, ਉਹਨੇ ਤਾਂ ਦੋ ਦੇਤੇ ਫਿਰ ਵੀ। ਆ ਜਾ ਆ ਜਾ ਆ ਜਾ।
ਨਹੀਂ ਖੜ ਜਾ ਖੜ ਜਾ ਖੜ ਜਾ।
ਹੁਣ ਕੀ ਹੋ ਗਿਆ, ਭੱਜਿਆ ਜਾ, ਧਿਆਨ ਰੱਖੀ ਤੂੰ ਕੋਈ ਆ ਨਾ ਜਾਵੇ।
ਆਏ ਹੂੰ
ਸੱਚ ਬਾਬੇ ਨੇ ਐ ਕਿਹਾ ਸੀ ਸੱਜੇ ਪਾਸੇ ਧਰਨਾ ਹੈ।
ਹਾਂ, ਖੜ ਜਾ ਖੜ ਜਾ, ਆਉ ਬਣਦਾ
ਸੱਜਾ ਕਿਹੜਾ ਬਣਦਾ? ਆ ਹੈ ਬੋਲਿਆ, ਆਹਾ ਆ ਦੇਖ ਸੱਜਾ।
ਆਏ ਤਾਂ ਫਿਰ ਇਹ ਵੀ ਬਣਦਾ ਜੇ ਹੁਣ ਆਪਾਂ ਐ ਖੜੀ ਐ ਐ ਫਿਰ ਤਾਂ ਇਹ ਵੀ ਬਣਦਾ।
ਹਾਂ ਫਿਰ ਆਹੀ ਬਣੂਗਾ। ਨਾ ਨਾ ਆਪਣੇ ਘਰ ਕਣੀਓ ਤਾਂ ਸੱਜਾ ਹੀ ਬਣਦਾ। ਆ ਜਾ, ਨਿਗਾਹ ਰੱਖੀ,
ਰਕਸ਼ੇ ਦੀ ਕਰ ਮਰਾਬ ਜੇ ਕਦੇ ਮਰਵਾ ਨਾ ਦੇ, ਛੇਤੀ ਕਰ ਛੇਤੀ,
ਨਿਗਾਹ ਰੱਖੀ ਤੂੰ
ਨੀ ਛੇਤੀ ਕਰ, ਪਿੰਗ ਪਾਲਾ ਨਹੀਂ ਜੱਫੀ ਕਰਨੀ ਆ।
ਵੀ ਖੜ ਜਾ।
ਉਹ ਬੁੜਾ ਯਾਰ, ਕੋਈ ਬੁੜਾ ਯਾਰ, ਛੇਤੀ।
ਭੱਜ ਲੈ ਭੱਜ ਲੈ ਭੱਜ ਲੈ।
ਸਬਜ਼ੀ ਵਾਲਾ ਵੀ ਨਹੀਂ ਆਇਆ ਅੱਜ ਤਾਂ, ਦੇਖਾ ਕਿੱਥੇ ਕਾ ਗਿਆ। ਅੱਜ ਲੇਟ ਹੀ ਕਰਤਾ ਇਹਨੇ ਕੰਮ, ਇਹੋ ਜਿਹੇ ਵੇਲੇ ਤਾਂ ਆ ਜਾਂਦਾ ਹੁੰਦਾ ਨਹੀਂ, ਕਿਤੇ ਵੀ ਨਹੀਂ ਦਿਖਦਾ ਹੈਗਾ। ਕਾਹਦੀ ਬਣਾਵਾਂਗੇ ਲੈ ਸਬਜ਼ੀ ਅੱਜ ਦੱਸ? ਇਹ ਵੀ ਕਦੇ ਮੈਂ ਮਰ ਜਾਣੀ, ਉਹ ਤਾਂ ਟੂਣਾ ਕਰਕੇ ਕਿਸੇ ਨੇ।
ਵੇ ਕਿਹਦਾ ਬੇੜਾ ਬਹਿ ਗਿਆ ਕੰਜਰੋ ਤੁਹਾਡਾ, ਸਾਡੇ ਬਾਹਰ ਹੀ ਮਿਲੇ ਤੇ ਤੁਹਾਨੂੰ ਟੂਣਾ ਕਰਨ ਨੂੰ, ਨਿਕਲ ਬਾਹਰ।
ਹਾਏ ਮੈਂ ਮਰ ਜਾ, ਹਾਏ ਨੀ ਟੂਣਾ ਕਰ ਗਏ ਸਾਡੇ ਬੂ।
ਨਹੀਂ ਮੈਂ ਤਾਂ ਕਹਿੰਦੀ ਪਲੇਗ ਪੈ ਜੇ ਜਿਹੜੇ ਕੁੱਤੇ ਨੇ ਸਾਡੇ ਬਾਹਰ ਚ ਟੂਣਾ ਕਰੇਗਾ, ਮਰ ਜੇ। ਮੈਂ ਤਾਂ ਕਹਿੰਦੀ ਕੀੜੇ ਪੈਣ ਉਹਦੇ ਐਡੇ ਐਡੇ ਐ ਚੜਨ ਪਰਲ ਪਰਲ ਕੀੜੇ।
ਹਾਏ ਮੈਂ ਮਰ ਜਾ, ਉਹਨਾਂ ਨੂੰ ਜਾ ਕੇ ਦੱਸਾਂ ਵੀ ਬਾਹਰ ਜਿਹਦਾ ਟੂਣਾ ਪਿਆ ਆਪਣੇ।
ਕੀ ਬੋਲ ਕੇ ਜੇ ਗਈ ਹੈ? ਮੈਂ ਕਹਿੰਦਾ ਹਾਂ ਓਏ ਲੱਡੂ ਨਹੀਂ ਪਏ, ਹੁਣੇ ਧਰ ਕੇ ਗਈ ਐ। ਇੱਥੇ ਬੰਦੇ ਭੁੱਖੇ ਮਰੀ ਜਾਂਦੇ ਨੇ, ਇਹ ਕੁੱਤੇ ਬਿੱਲਿਆਂ ਨੂੰ ਪਾਈ ਜਾਂਦੇ ਨੇ।
ਆ ਲੋਟਾ ਕੰਮ। ਬਹੂ ਜੀ ਰੋਟੀਆਂ ਕਿਹੜਾ ਪਕਾ ਕੇ ਦਿੰਦੀ ਆ, ਲੜਨ ਨਹੀਂ ਧਿਆਨ ਆ ਸਾਰਾ ਦਿਨ। ਖੂਬ ਆਉ ਪੈਂਦੀ ਆ ਮਿੱਠੂ, ਪਤਾ ਨਹੀਂ ਗੱਲ ਕੀ ਆ। ਮੈਨੂੰ ਤਾਂ ਲੱਗਦਾ ਐਂ ਕਰਦੇ ਆ, ਐਂ ਦਾ ਸਵਾਦ ਨਹੀਂ ਆਉਂਦਾ, ਚਾਹ ਨਾਲ ਖਾਵਾਂਗੇ। ਨਾਲੇ ਕਿਤੇ ਦੇਖ ਨਾ ਲੈਣਾ। ਹੁਣ ਠੀਕ ਆ। ਆਹਾ, ਧਾਰ ਜਾ ਹੋ ਗਿਆ ਇਹਨੇ ਨਾਲ।
ਆਜੋ ਆਜੋ, ਦਿਖਾਵਾਂ ਤੁਹਾਨੂੰ ਮੈਂ।
ਕੀ ਗੱਲ ਹੋ ਗਈ? ਕਿੱਥੇ ਨੇ?
ਹਾਏ ਮੈਂ ਮਰ ਜਾ, ਆ ਲੱਡੂ ਕਿੱਧਰ ਗਏ? ਹੁਣ ਤਾਂ ਉਰੀ ਸੀਗੇ।
ਹੈਗੇ ਸੀ।
ਲਵਪ੍ਰੀਤ।
ਆਪਣੇ ਨਾਲ ਇਹ ਪਹਿਲੀ ਵਾਰ ਹੋਇਆ। ਇਹ ਤਾਂ ਉਹੀ ਕੰਮ ਹੋ ਗਿਆ ਫਿਰ ਜਿਹੜਾ ਆਪਣੇ ਨਾਲ ਹਰ ਵਾਰੀ ਹੁੰਦਾ ਹੈ। ਟੂਣਾ ਕੋਈ ਕਰ ਜਾਂਦਾ, ਬਾਅਦ ਚੋਂ ਟੂਣਾ ਗਾਇਬ ਹੋ ਜਾਂਦਾ ਹੈ।
ਬਈ ਮੰਨੋ ਨਾ ਮੰਨੋ, ਆਪਣੇ ਤਾਂ ਕੋਈ ਇਹੀ ਜੀ ਸ਼ੈ ਛੱਡ ਰੱਖੀ ਹੈ ਜਿਹੜੀ ਨਾਲ ਦੀ ਨਾਲ ਟੂਣਾ ਖਾ ਵੀ ਜਾਂਦੀ ਹੈ ਉਹ।
ਉਹ ਕਿਹੜੀ ਸ਼ੈ ਸੀ ਭਾਈ, ਤੈਨੂੰ ਭੁਲੇਖਾ ਲੱਗ ਗਿਆ ਹੋਊਗਾ। ਦੱਸ ਹੁਣ ਇੱਥੋਂ ਕਿੱਧਰ ਗਏ?
ਨਾ ਮੇਰੀ ਗੱਲ ਸੁਣ।
ਮਾਂ ਮੇਰੀ ਗੱਲ ਸੁਣ, ਆਪਾਂ ਨੂੰ ਪਹਿਲਾਂ ਕਦੇ ਭੁਲੇਖਾ ਲੱਗੇਗਾ? ਡੈਡੀ ਤਾਂ ਉਹੀ ਨੀ ਗੱਲ ਮੰਨਦਾ ਆਪਣੀ।
ਉਹੀ ਤਾਂ ਗੱਲ ਹੈ, ਤੁਸੀਂ ਉਹੀ ਭੁਲੇਖਾ ਲੱਗੂਗਾ ਸਾਨੂੰ, ਵੀਹ ਵਾਰ ਦੇਖੇ ਨੇ।
ਉਹਨੇ ਤਾਂ ਮੰਨਣੀ ਨਹੀਂ ਹੁੰਦੀ। ਪਤਾ ਨਹੀਂ ਕਿਹਦਾ ਬੇੜਾ ਬੈਠਦਾ ਹੈ, ਤਾਂ ਹੀ ਆਪਣੇ ਘਰੇ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ। ਹੁਣ ਗੱਡੀ ਲਈ ਆ ਤਾਂ ਹੀ ਕਿਸੇ ਨੇ ਕਰਿਆ ਹੋਣਾ।
ਇਹ ਤਾਂ ਕੋਈ ਬੇੜੇ ਚੋਂ ਕੰਜਰੀ ਮਰ ਕੇ ਗਈ ਹੈ ਜਿਹੜੀ ਸਾਡੇ ਬੇੜੇ ਚ ਕਰਦੀ ਹੈਗੀ।
ਕਿਹੜਾ ਕੰਜਰ ਕਰਕੇ ਗਾ ਟੂਣਾ ਸਾਡੇ? ਉਹ ਸਾਡੇ ਸਾਹਮਣੇ ਕਰਕੇ ਜਾਓ, ਫੇਰ ਤੁਹਾਨੂੰ ਦਿਨਾਂ ਤਨੇ ਸਰੀ ਅਸੀਂ ਫਿਰਦੇ ਨੇ ਚੰਬਲੇ ਪਿੱਠੇ ਪਿੱਛੇ ਕਰਕੇ ਜਾਂਦੇ ਹੋ ਤੁਸੀਂ ਟੂਣੇ ਸਾਡੇ। ਕਦੇ ਕੁਛ ਧਰ ਜਾਂਦੇ ਹੋ, ਕਦੇ ਕੁਛ ਧਰ ਜਾਂਦੇ ਹੋ।
ਮੈਨੂੰ ਸਾਰਾ ਪਤਾ ਇਹ ਕਾਰਸਤਾਨੀ ਕਿਹਦੀ ਹੈ। ਆ ਸਾਹਮਣੇ ਵਾਲੀ ਬੇਵਾ ਦੀ ਹੈ ਇਹ ਕਾਰਸਤਾਨੀ, ਤਾਂ ਹੀ ਤਾਂ ਡਰਦੀ ਬਾਹਰ ਨਹੀਂ ਨਿਕਲਦੀ। ਮੱਚ ਗਈ ਵੀ ਗੱਡੀ ਲੈ ਲਈ, ਅਸਾਂ ਹੀ ਲਵਾਂਗੇ ਅਹ ਗੱਡੀਆਂ, ਟਰੈਕਟਰ, ਮੋਟਰਸਾਈਕਲ, ਰੇਲ ਗੱਡੀ ਵੀ ਲਵਾਂਗੇ। ਤੂੰ ਲਾ ਲੈ ਜ਼ੋਰ।
ਹਾਂ, ਜਹਾਜ਼ ਵੀ ਲਵਾਂਗੇ ਇੱਕ ਦਿਨ। ਨਾਲੇ ਇਹ ਬਾਹਰ ਨਿਕਲਦੀ ਨੇ ਖੋਖਾ ਪਾੜਾ ਮੈਂ ਚੋਰੀਏ।
ਉਹ ਰੀਸ ਕਰੋ ਰੀਸ, ਮੱਚੋ ਨਾ ਕੰਜਰੋ, ਉਹ ਸ਼ਰੀਕੋ।
ਬਾਹਰ ਨਹੀਂ ਨਿਕਲਦੇ ਹੈਗੇ ਡਰਦੇ। ਆ ਗਏ।
ਕੀ ਗੱਲ ਹੋ ਗਈ ਬਾਈ?
ਆ ਕੀ ਆ? ਆਓ।
ਆ ਜਾ ਆ ਜਾ, ਦੇਖ ਕਿਵੇਂ ਸੱਚੀ ਬਣਦੀ ਹੈ ਹੁਣ।
ਕਿਵੇਂ ਰੌਲਾ ਜਿਹਾ ਪਾ ਰੱਖਿਆ?
ਕਿਵੇਂ ਮੂੰਹ ਬਣਾਉਂਦੇ ਵੀ ਕੋਈ ਪਤਾ ਨਹੀਂ ਹੋਵੇ ਗੱਲ ਦਾ।
ਦੇਖ ਦੇਖ ਕਿੰਨੇ ਭੋਲੇ ਬਣਦੇ ਨੇ, ਜਿਵੇਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ ਇਹਨਾਂ ਨੂੰ।
ਬਾਬੇ ਕੀ ਗੱਲ ਹੋ ਗਈ?
ਗੱਲ ਦਾ ਪਤਾ ਭੈਣੇ।
ਨਾ ਮੇਰੀ ਗੱਲ ਸੁਣੋ, ਅਸੀਂ ਨੇ ਗੱਡੀ ਲਈ, ਤੁਸੀਂ ਦੋਹੇ ਜੀਆਂ ਨੇ ਵਧਾਈਆਂ ਕਿਉਂ ਨਹੀਂ ਦਿੱਤੀਆਂ ਪਹਿਲਾਂ ਇਹ ਦੱਸੋ।
ਉਹ ਬਾਈ ਮੈਨੂੰ ਤਾਂ ਸੱਚੀ ਨਹੀਂ ਪਤਾ ਸੀ, ਮੈਨੂੰ ਤਾਂ ਹੁਣ ਪਤਾ ਲੱਗਿਆ। ਲੈ ਕਮਾਲ ਹੋ ਗਈ।
ਅੱਛਾ, ਸਾਰਾ ਪਿੰਡ ਸਾਨੂੰ ਵਧਾਈਆਂ ਦੇ ਗਿਆ ਗੱਡੀ ਦੀਆਂ, ਤੈਨੂੰ ਆਈ ਨਹੀਂ ਪਤਾ ਲੱਗਿਆ ਸੀ ਗੱਡੀ ਲੈ ਲਈ। ਝੂਠ ਨਾ ਮਾਰ ਸਾਨੂੰ।
ਆਹੋ, ਨਾਲੇ ਤੇਰੀ ਘਰ ਨੂੰ ਤਾਂ ਅਸੀਂ ਲੱਡੂ ਦੇ ਕੇ ਆਏ, ਪੁੱਛ ਲੈ, ਉਹ ਤਾਂ ਚਬਰ ਚਬਰ ਖਾ ਗਈ, ਬੋਲੀ ਵੀ ਨਹੀਂ।
ਚੱਲ ਪਈ ਲੱਡੂ ਖਾਣ ਵੇਲੇ।
ਨਾ ਮੇਰੀ ਗੱਲ ਸੁਣ ਲਓ,
ਨਾ ਦੇ ਕੇ ਜਾਂਦੀ ਆ ਲੱਡੂ, ਕਿਸੇ ਨੇ ਕਿਹਾ ਸੀ ਤੁਹਾਨੂੰ ਲੱਡੂ
ਕਿਉਂ?
ਆਹ ਦੇਖ ਤੇਰੀ ਘਰ ਦੀ ਕਰਤੂਤ। ਉਹ ਬਾਈ ਇਹ ਤਾਂ ਮੱਚਦੀ ਐ, ਤੂੰ ਵੀ ਨਾਲ ਹੀ ਆ, ਰਲ ਮਿਲ ਕੇ ਕਰਕੇ ਗਏ ਸਾਡੇ ਜਿਹੜਾ ਕਾਂਡ ਕਰਕੇ ਗਏ ਤੁਸੀਂ।
ਬਾਬੇ ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਯਾਰ, ਕਮਾਲ ਕਰਦਾ, ਸਾਨੂੰ ਤਾਂ ਪਤਾ ਵੀ ਨਹੀਂ।
ਬਾਈ ਤੂੰ ਤਾਂ ਬੰਦਾ ਐ, ਬੰਦੇ ਜਨਾਨੀ ਵਾਲੇ ਕੰਮ ਕਰਦੇ ਚੰਗੇ ਲੱਗਦੇ ਹੁੰਦੇ।
ਲੈ ਮੈਂ ਧਾਰ ਨਹੀਂ ਮਾਰਦਾ ਇਹੋ ਜਿਹੇ ਕੰਮਾਂ ਦੀ।
ਚੱਲ ਲੈ ਜਾਣਦੇ ਆ, ਜਾਣਦੇ
ਸਾਰਾ ਪਤਾ ਹੈ ਸਾਨੂੰ ਸਾਰਾ।
ਮੇਰੀ ਗੱਲ ਤਾਂ
ਤੁਸੀਂ ਤਾਂ ਫੇਰ ਵੀ ਉੱਥੇ ਹੀ ਖੜੇ ਹੋ, ਜਿੰਨਾ ਮਰਜ਼ੀ ਜ਼ੋਰ ਲਾ ਲਓ,
ਗੱਲ
ਮੇਰੀ ਗੱਲ ਸੁਣ ਲੈ ਪੁੱਤ।
ਨਹੀਂ ਬਸ ਨਹੀਂ ਬਸ।
ਕੀ ਹੈ ਤਾਂ ਦੱਸ ਦੋ ਮੈਨੂੰ, ਮੈਨੂੰ ਤਾਂ ਪਤਾ ਵੀ ਨਹੀਂ ਕਿਸੇ ਗੱਲ ਦਾ।
ਕੀ ਗਿਆ ਨਾ ਟੂਣਾ ਕਰਕੇ ਗਈਆਂ, ਦੋ ਟੂਣਾ ਕਰਕੇ।
ਹਾਏ ਨੀ ਬੂ ਕਿਹੜਾ ਟੂਣਾ ਨਹੀਂ, ਮੈਂ ਤਾਂ ਕੋਈ ਨਹੀਂ ਕਰਿਆ, ਮੈਂ ਤਾਂ ਧਾਰ ਨਹੀਂ
ਇੱਥੇ ਬਈ ਇੱਥੇ ਦੋ ਲੱਡੂ ਧਰ ਕੇ ਗਈ ਤੂੰ।
ਤੂੰ ਤਾਂ ਨਾ ਕਿਤੇ ਮਗਰ ਲੱਗ ਓਏ।
ਉਹ ਕਮਾ ਓਏ ਨਾ ਬਾਓ ਬਾਈ।
ਇੱਕ ਮਿੰਟ ਮੇਰੀ ਗੱਲ ਸੁਣ, ਲੱਡੂ ਵੀ ਮੈਨੂੰ ਤਾਂ ਉਹੀ ਲੱਗੇ ਜਿਹੜੇ ਅਸੀਂ ਦੇ ਕੇ ਆਏ ਸੀ।
ਲੈ ਦੇਖ ਲੈ ਦੇਖ ਲੈ ਬਈ, ਉਹੀ ਸਿਰ ਚੜਦੀਆਂ ਨੇ ਤਾਂ।
ਤੁਸੀਂ ਸਾਡੇ ਲੱਡੂ ਨਹੀਂ ਖਾਤੇ ਵੀ ਕੁਛ ਕਰਾ ਕੇ ਨਾ ਦੇ ਦੇਣਾ, ਸਾਡੇ ਮਨ ਚ ਤੁਹਾਡੇ ਵਾਲਾ ਬੇਈਮਾਨਾ ਨਹੀਂ।
ਫਿਰ ਸਾਡੇ ਮਨ ਚ ਤੁਹਾਡਾ ਬੇਈਮਾਨ ਨਹੀਂ ਪੈਣੇ, ਅਸੀਂ
ਜਿਹੜੇ ਕਰਨਗੇ ਨਾ ਉਹਨਾਂ ਦੇ ਕੀੜੇ ਪੈਣਗੇ, ਬੇੜਾ ਬੈਠੂਗਾ।
ਉਹਦੇ ਕੀੜੇ ਪੈਣਗੇ ਜਿਹਦੇ ਕਰਿਆ ਹੋਊਗਾ।
ਮੈਂ ਤਾਂ ਇਹੀ ਇਹੀ ਗੱਲ ਕਹਿਣੇ ਆ ਬਾਈ, ਦੇਖੀ ਜਾਂਦੇ ਆ, ਜਿੱਥੇ ਦੇ ਖੜੇ ਉੱਥੇ ਹੀ ਖੜੇ ਹੋ। ਸਾਡੇ ਵੱਲ ਨਾ ਤਰੱਕੀ ਹੋ ਰਹੀ ਹੈ, ਤੁਹਾਡੇ ਵੱਲ ਕੋਈ ਗਿਰਾਵਟ ਹੈ।
ਜਿੰਨਾ ਮਰਜ਼ੀ ਕਰ ਲਓ, ਟੂਣਾ ਤੁਹਾਡੇ
ਜੇ ਮਨ ਦੇ ਵਿੱਚ ਮੇਰਾ ਤਾਂ ਕਰਕੇ।
ਬਈ ਅਸੀਂ ਕਰੀ ਨਹੀਂ ਹੈਗੇ।
ਕਰ ਲਓ ਸਾਡੇ ਵਾਂਗੂ ਕਮਾਈਆਂ, ਸਾਡਾ ਪੁੱਤ ਕਮਾਉਂਦਾ ਤਾਂ ਅਸੀਂ ਲੈਨੇ ਆ, ਤੁਹਾਡੇ ਵਾਂਗੂ ਵਿਹਲੇ ਨਹੀਂ ਬੈਠੇ।
ਥੋੜਾ ਧਿਆਨ ਨਾਲ ਬੋਲ, ਠੀਕ ਹੈ? ਅਸੀਂ ਤੁਹਾਡੇ ਮੰਗਣ ਨਹੀਂ ਆਂਦੇ। ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਤੂੰ?
ਤੂੰ ਬਾਲਾ ਨਾ ਬੋਲ, ਮੈਂ ਹੁਣ ਭੱਗ ਜੂੰਗੀ ਥਾਣੇ।
ਨਹੀਂ।
ਹਾਂ ਨਹੀਂ ਤੁਹਾਡੇ ਬੁੜੇ ਨੂੰ ਕਿਹੜੀ ਸੁੰਗੀ।
ਦੇਖ ਲੈ ਦੇਖ ਲੈ।
ਬਾਬੇ ਚੁੱਪ ਕਰਾ ਲਾ ਬਾਈ।
ਬਾਈ ਕਿਉਂ ਚੁੱਪ ਕਰਾ ਲਾ ਯਾਰ, ਜਦੋਂ ਗੱਲ ਸੱਚੀ ਆ ਚੁੱਪ ਕਰਾ ਲਾ।
ਮਰਜ਼ੀ ਕਰੀਏ, ਅਸੀਂ ਚੁੱਪ ਕਰਕੇ ਬੈਠੇ ਰਹੀਏ।
ਉਹ ਭਾਈ
ਨਾ ਫਿਰ ਅਸੀਂ ਕਰਿਆ ਕੀ ਹੈ? ਤੁਸੀਂ ਸਿਰ
ਟੂਣਾ ਕਰਿਆ।
ਲੈ ਅਸੀਂ
ਕੋਈ ਨਹੀਂ ਕਰਿਆ।
ਚੱਲ ਠੀਕ ਆ, ਕੈਮਰੇ 'ਚ ਕਢਾ ਕੇ ਦੇਖਦੇ ਆ।
ਮੇਰੀ ਗੱਲ ਸੁਣੋ।
ਜਾ ਕਢਾ ਲੈ ਕਢਾ ਲੈ।
ਕਰਾ ਲਓ ਜਾ ਕੇ।
ਜੇ ਮੇਰੀ ਗੱਲ ਸੁਣ ਲੈ, ਜੇ ਕੈਮਰੇ 'ਚ ਆ ਗਈ ਲੱਡੂ ਧਰਦੀ, ਤੇਰਾ ਨਾ ਬਾਲ ਵੀ ਨਹੀਂ ਰਹਿਣਾ ਫਿਰ।
ਨਹੀਂ ਜੇ ਨਾ ਆਏ ਫਿਰ ਤੇਰਾ ਬਾਲ ਨਹੀਂ ਰਹਿਣਾ, ਦੇਖੀ ਜਾਊ।
ਹਾਂ ਚੱਲ ਦੇਖ ਲਾਂਗੇ ਫਿਰ।
ਘਰੇ ਜਾਓ, ਚਲੋ ਅੰਦਰ ਚਲੋ ਜਵਾਕੋ।
ਕੋਈ ਸਿਰ ਚੜਦੇ ਨੇ ਜਾਂ ਤੇ
ਜਾ ਬਾਹਰ ਜਾ ਬਾਹਰ ਜਾ ਬਾਹਰ ਜਾ, ਤੁਹਾਡੇ ਮੱਥੇ ਲੱਗ ਕੇ ਕੌਣ ਰਾਜੀ ਹੈ?
ਤੇ ਮੱਚਦੇ ਤਾਂ ਹੀ ਤਾਂ ਉੱਥੇ ਬੈਠੇ ਹੋ।
ਬਈ ਤੁਹਾਡੇ ਖਾਣ ਤਾਂ ਨਹੀਂ ਆਉਂਦੇ ਹੈਗੇ, ਚਾਹੇ ਉੱਥੇ ਹੀ ਬੈਠੇ ਆ।
ਖਾਣ ਤਾਂ
ਮੱਚਦੇ ਹੈਗੇ ਹੋ, ਖਾਂਦੇ ਤੇ ਮੱਚਦੇ ਹੈਗੇ ਹੋ। ਤੁਸੀਂ ਸੁੱਕੀ ਰੋਟੀ ਕਿਉਂ ਖਾਂਦੇ ਹੋ?
ਤਾਂ ਹੀ ਤਾਂ ਉੱਥੇ ਬੈਠੇ ਹੋ, ਜੇ ਦੂਜਿਆਂ ਤੇ ਮੱਚਦੇ ਹੋ ਉਹੀ ਕੰਮ ਕਰ ਲਓ।
ਗੱਡੀ ਲਈ ਆ, ਕੋਈ ਜਹਾਜ਼ ਤਾਂ ਨਹੀਂ ਲੈ ਲਿਆ ਤੁਸੀਂ?
ਲੈ ਲਾਂਗੇ ਲੈ ਲਾਂਗੇ, ਜਹਾਜ਼ ਵੀ ਲੈ ਲਾਂਗੇ, ਤੁਹਾਡੇ ਤਾਂ ਉਹ ਵੀ ਨਹੀਂ ਜਰਿਆ ਜਾਣਾ।
ਕੋਈ ਨਾ, ਅਸੀਂ ਵੀ ਲੈ ਲਾਂਗੇ।
ਤੁਸੀਂ ਪਹਿਲਾਂ ਗੱਡੀ ਲੈ ਲਓ, ਜਹਾਜ਼ ਤੱਕ ਫੇਰ ਪਹੁੰਚੋ। ਜੇ ਇਸ ਵਾਰ ਆ ਗਈ ਨਾ ਤੂੰ ਕੈਮਰੇ 'ਚ ਲੱਡੂ ਧਰਦੀ, ਫੇਰ ਦੇਖ ਲਈ ਤੇਰਾ ਬਣਦਾ ਕੀ ਹੈ।
ਹਾਂ ਕੈਮਰੇ ਅਸੀਂ ਚੈੱਕ ਕਰਵਾ ਕੇ ਹਟਾਂਗੇ, ਟਲਦੀਆਂ ਤਾਂ ਅਸੀਂ ਹੈ ਨਹੀਂ।
ਕੋਈ ਨਾ ਕੋਈ ਨਾ ਕਰਵਾ ਲਓ।
ਕਰਵਾ ਲਓ ਕਰਵਾ ਲਓ।
ਕਰਵਾ ਲਾ ਕਰੇ ਕਰਵਾ, ਤੁਸੀਂ ਆਪਦੇ ਘਰੇ ਜਾਓ, ਠੀਕ ਹੈ ਨਾ?
ਨਾਲੇ ਅਸੀਂ ਪਤਾ ਕਰਾਂਗੇ ਵੀ ਕਿਹਨੇ ਖਾਦੇ ਨੇ।
ਚਲੋ ਚਲੋ।
ਚੋਰਿਓ ਚੋਰਿਓ,
ਕਿਤੋਂ ਲੱਗੂ ਤਾਂ ਸਹੀ ਪਤਾ ਤੁਹਾਡੀ ਕਰਤੂਤ ਦਾ, ਜਾਣਦਾ ਤੁਹਾਨੂੰ ਅਸੀਂ। ਮੱਚਦੇ ਸ਼ਰੀਕੋ ਉਹ ਕੰਜਰੋ।
ਕੀੜੇ ਪੈਣਗੇ ਕੀੜੇ ਤੁਹਾਡੇ।
ਪਤਾ ਨਹੀਂ ਕਿੱਧਰ ਲਾਂਗੇ, ਘਰੀ ਨਹੀਂ ਦੀਂਦੇ ਹੈਂ। ਹੋਰ ਐਂ ਤੀ ਇਹਦਾ ਕੀ ਖਾਵਾਂ, ਐ ਚਾਹ ਨਾਲ ਵਧੀਆ ਲੱਗਦਾ ਹੈ। ਜੇ ਆ ਜਾਣ ਕਿਸੇ ਦਾ ਕੌਲਾ ਹੋਰ ਦੇਖ ਲਈਏ।
ਤਾਂ ਹੀ ਤੁਹਾਨੂੰ ਮੈਂ ਕਿਹਾ ਸੀ ਨਾ ਇੰਨੀ ਉਹ ਕਰਿਆ ਕਰ, ਹੁਣ ਕਰਾਈ ਤਾਂ ਹੁਣ ਸ਼ੱਕ ਤਾਂ ਆਪਣੇ ਦੀ ਹੋਈ ਜਾਂਦਾ।
ਆ ਗਏ। ਓ ਭਾਈ ਜਵਾਕੋ, ਚਾਹ ਕਨੀ ਮਰ ਗਿਆ ਮੈਂ ਤਾਂ। ਕਿੱਥੇ ਯਾਰ ਇਹਦੀ ਤੁਸੀਂ?
ਪੂਰੀ ਸੀ ਬਾਹਰ ਖੜੇ ਸੀ ਬਾਪੂ।
ਅਸੀਂ ਵਗ ਗਏ ਕੈਨੇਡਾ।
ਚਾਹ ਦੀ ਲਿਆ ਭਾਈ ਘੁੱਟ ਬਣਾ ਕੇ।
ਸਾਰਾ ਦਿਨ ਬਾਪੂ ਤੈਨੂੰ ਚਾਹ ਦਾ ਰਹਿੰਦਾ, ਦੱਸ।
ਸਾਰਾ ਦਿਨ ਕਿੱਥੇ ਭਾਈ, ਹੁਣ ਪੀਊਂਗਾ ਮੈਂ ਤਾਂ ਪਹਿਲੀ ਵਾਰੀ ਹਜੇ।
ਆ ਹੁਣ ਤਾਂ ਦਸ ਵਾਲੀ ਪੀ ਕੇ ਗਿਆ ਸੀਗਾ।
ਆ ਹੋਰ ਹੁਣ ਤਾਂ ਦਿੱਤੀ ਦੀ ਕਰਕੇ ਥੋੜਾ ਟਾਈਮ ਹੋਇਆ ਬਾਪੂ ਤੈਨੂੰ।
ਚੱਲ ਫੇਰ ਕੀ ਹੁੰਦਾ ਭਾਈ ਜੇ ਘੁੱਟ ਬਣਾ ਦੋ, ਕੀ ਨਹੀਂ ਹੈਗਾ, ਚਾਹ ਹੈ ਨਹੀਂ ਆਪਣੇ ਘਰੇ?
ਉਹ ਪਾਪਾ, ਤੂੰ ਆਪ ਵੀ ਧਰ ਲਿਆ ਕਰ, ਤੇਰੇ ਹੱਥ ਪੈਰ ਚੱਲਦੇ ਐ।
ਮੈਥੋਂ ਭਾਈ ਮਿੱਠੇ ਫਿੱਕੇ ਦਾ ਨਹੀਂ ਪਤਾ ਲੱਗਦਾ, ਘੱਟ ਵੱਧ ਪੈ ਜਾਂਦਾ ਹੈ।
ਇਹ ਤਾਂ ਭੈਣ ਦੀ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਇਹ ਤਾਂ, ਇਹ ਵੀ ਤਾਂ ਤੱਕ ਸੁੱਧ ਜੇ ਪਾਉਂਦੀ ਐ, ਤੂੰ ਪਾਲਾ ਦੱਸ।
ਨਹੀਂ ਵਧੀਆ ਬਣਾਉਂਦੇ ਜਾ ਲਈ ਪੁੱਤ ਬਣ ਕੇ ਲਈ।
ਆਹ ਵਧੀਆ ਬਣਾਉਂਦੀ ਐ।
ਬਾਪੂ ਲਿਆਉਣੀ ਆ, ਥੋੜਾ ਜਿਹਾ ਰੈਸਟ ਤਾਂ ਕਰਨ ਦੇ ਦਿਆ ਕਰ, ਥੱਕੀ ਪਈਆਂ, ਕੰਮ ਕਰਕੇ ਹਟੀ ਤੀ ਹੁਣ।
ਕੰਮ ਕਿੱਥੇ ਭਾਈ, ਬਾਹਰ ਤਾਂ ਜਾ ਰਹੇ ਦੀ ਤੁਸੀਂ, ਘਰੇ ਤਾਂ ਹੈ ਨਹੀਂ ਸੀ।
ਆਹ ਦੇਖ ਲਾ, ਆ ਜਿੰਨਾਂ ਨੂੰ ਤਾਇਆ ਤਾਇਆ ਕਰਦੇ ਰਹਿੰਦੇ ਆ, ਆ ਸੌ ਦੂਸਣ ਲਾਉਂਦੇ ਨੇ ਸਾਡੇ ਤੇ ਹੈ।
ਹੋਰ ਕਹਿੰਦੇ ਟੂਣਾ ਕਰ ਗਏ ਸਾਡੇ ਘਰ ਮੂਰੇ ਹੈ, ਅਸੀਂ ਤਾਂ ਉਹੀ ਨੀ ਟੂਣੇ ਧਾਰ ਮਾਰਦੇ ਹੈਗੇ।
ਤੂੰ ਨਾ ਕਰਕੇ
ਉਹ ਚੱਲ ਇਹ ਤਾਂ ਚੱਲਦੀ ਰਹਿੰਦਾ ਭਾਈ, ਤੁਸੀਂ ਚਾਹ ਲਿਆਓ ਬਣਾ ਕੇ।
ਚੱਲਦਾ ਕਿ ਰਹਿੰਦਾ ਬਾਪੂ, ਸਿੱਧਾ ਇਲਜ਼ਾਮ ਸਾਡੇ ਤੇ ਲਾਉਂਦੇ ਨੇ, ਕਹਿੰਦੇ ਤੁਸੀਂ ਕੀਤਾ ਹੈ ਟੂਣਾ।
ਫਿਰ ਤੁਸੀਂ ਸੁਣਾਉਣ ਦੇ ਭਾਈ ਦੋ।
ਬਥੇਰਾ ਸੁਣਾ ਕੇ ਆਏ ਆ ਤਾਂ ਗੱਲੇ ਨੀ ਸੁਣਦੇ ਕਿਸੇ ਦੀ।
ਬਥੇਰਾ ਕੁਛ ਸੁਣਾ ਕੇ ਆ, ਇੰਨੇ ਜਣੇ ਸੀ, ਸਾਰਾ ਟੱਬਰ ਲੈ ਕੇ ਪਿੱਛੇ ਪੈ ਗਿਆ।
ਤੂੰ ਐਂ ਕਰ ਚਾਹ ਬਣਾ ਕੈੜੀ ਜੀ ਕਿਰਾ, ਮੈਂ ਜਾਨਾ, ਮੈਂ ਦੇਖਦਾ ਫਿਰ ਇਹਨਾਂ ਨੂੰ
ਐਵੇਂ ਤੈਨੂੰ ਮੂਹਰੇ ਲਾ ਲੈਣਗੇ ਕਿਧਰੇ ਨੀ ਤੈਨੂੰ ਆਉਣ ਦੇ ਗੱਲਾਂ ਚ।
ਐਂ ਕਿਵੇਂ ਲਾ ਲੈਣਗੇ। ਜਾਂ ਤੂੰ ਅੰਦਰ ਪੈ ਜਾ, ਉਹ ਥੱਕ ਗਿਆ ਹੋਏਗਾ।
ਅੱਕ ਨੂੰ ਆ ਮੈਂ।
ਲੈ ਚਾਹ ਲਿਆ ਭਾਈ ਕਿਰਾ ਹੈ, ਜੇ ਬਣੀ ਪਈ ਐ ਭਾਈ ਉਹੀ ਲਿਆ ਦੇ ਮੈਨੂੰ ਤਾਂ ਹੈ। ਲੈ ਇਹ ਕਹਿੰਦੇ ਟੂਣਾ ਕਰਿਆ ਤੀ ਹੈ, ਮਾਂ ਤੇ ਉਹ ਧਰ ਕੇ ਗਈ ਐ ਕੁੜੀ ਉਹਨਾਂ ਦੀ। ਚੱਲ ਕੁਛ ਹੋਵੇ, ਆਪਣੇ ਮੂਹਰੇ ਕੀ ਅੜਦਾ ਐ। ਐਂ ਕਿਹੜਾ ਰੋਟੀ ਟੁੱਕ ਦਿੰਦੇ ਨੇ ਟਾਈਮ ਨਾਲ, ਆਪਾਂ ਤਾਂ ਇਹੀ ਦੇਖਣਾ ਪਊ ਲੋਕਾਂ ਦੇ ਕੌਲਿਆਂ ਕਨੀਏ। ਲਿਆ ਦੇ ਭਾਈ ਜਵਾਕੋ ਘੁੱਟ ਹੋਣਾ।
ਲੈ ਬਾਪੂ ਚਾਹ ਉਹੀ ਪਈ ਸੀ, ਮੈਂ ਤਾਂ ਉਹੀ ਗਰਮ ਕਰ ਲਈ, ਮੇਰਾ ਤਾਂ ਸਰੀਰ ਟੁੱਟੀ ਜਾਂਦਾ, ਪੈਂਦੀ ਆ ਥੋੜਾ ਟਾਈਮ।
ਚੱਲ ਕੋਈ ਨਾ ਕੋਈ ਨਾ, ਇਹ ਪਾਈਓ ਪਾਈਓ ਭਾਈ ਤੁਸੀਂ ਪਾਈਓ।
ਚੰਗਾ।
ਬਣੇ ਨੇ ਟੂਣਿਆਂ ਦੇ ਹੁਣ ਮੇਰਾ ਮਸਾਂ ਦਾ ਲੱਡੂ ਮਿਲਦੇ ਨੇ, ਇਹ ਤਾਂ ਸੁੱਕੀਆਂ ਰੋਟੀਆਂ ਨਹੀਂ ਛੱਡਦੇ, ਇਹ ਤਾਂ ਕਿੱਥੇ ਛੱਡਾਂਗੇ। ਮੈਂ ਸਵਾਦ ਹੀ ਆ ਗਿਆ ਇਹਦਾ। ਮੈਂ ਕਹਿੰਦਾ ਪੰਜ ਸੱਤ ਘਰ ਜੇ ਟੂਣਾ ਜਾਂ ਹੋਰ ਕਰਦੇ ਹੁਣ ਲੋੜ ਹੀ ਨਹੀਂ ਘਰੇ, ਨਾਲ ਤਾਂ ਚੀਂ ਚੀਂ ਹੁੰਦੀ ਆ, ਚੀਂ ਚਿੰਗੜਾ ਪੈਂਦਾ, ਰੋਟੀ ਟੁੱਕ ਪਾਸੇ ਕਲੇਸ਼ ਹੁੰਦਾ, ਇਹਦਾ ਕੰਮੇ ਲੋਟ ਆ।